ਨਮਸਕਾਰ, ਦੇਸ਼ ਦੁਨੀਆ ਡੀਡੀ punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਅੱਜ ਦੀ ਚਰਚਾ। ਅੱਜ ਦੀ ਚਰਚਾ ਵਿੱਚ ਦੋਸਤੋ ਅਸੀਂ ਚਰਚਾ ਕਰਨੀ ਹੈ ਖੇਡਾਂ ਦੀ, ਖਾਸ ਕਰਕੇ ਲੜਕੀਆਂ ਲਈ ਖੇਡਾਂ ਦੀ। ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਉਦੋਂ ਤੋਂ ਹੀ ਖੇਡਾਂ ਵੱਲ ਰੁਝਾਨ ਵੱਧਦਾ ਰਿਹਾ ਹੈ। ਸਾਡੇ ਦੇਸ਼ ਨੂੰ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਕਿਹਾ ਗਿਆ ਹੈ। ਉੱਥੇ ਹੀ ਸਾਡੇ ਦੇਸ਼ ਨੂੰ ਖੇਡ ਤੇ ਖਿਡਾਰੀਆਂ ਦੀ ਧਰਤੀ ਵੀ ਕਿਹਾ ਗਿਆ। ਚਾਹੇ ਅਸੀਂ ਸਤਯੁਗ ਤੋਂ ਦੇਖੀਏ ਜਾਂ ਅੱਜ ਕਲਯੁਗ ਦੀ ਗੱਲ ਕਰੀਏ, ਖੇਡਾਂ ਪ੍ਰਤੀ ਰੁਚੀ ਉਦੋਂ ਵੀ ਹੁੰਦੀ ਸੀ ਤੇ ਖੇਡਾਂ ਪ੍ਰਤੀ ਰੁਚੀ ਅੱਜ ਵੀ ਹੈਗੀ ਹੈ। ਤਾਈਓ ਤਾਂ ਅਸੀਂ ਕਈ ਓਲੰਪਿਕ ਮੈਡਲ ਜਿੱਤੇ, ਕਈ ਵਾਰ ਅਸੀਂ ਕਾਮਨਵੈਲਥ ਗੇਮਾਂ ਦੇ ਚੈਂਪੀਅਨ ਬਣੇ ਤੇ ਕਈ ਵਾਰ ਅਸੀਂ ਕ੍ਰਿਕਟ ਦੇ ਵਿੱਚ ਆਪਣਾ ਪਰਚਮ ਲਹਿਰਾਇਆ। ਲੇਕਿਨ ਜ਼ਿਆਦਾਤਰ ਪਰਚਮ ਲਹਿਰਾਉਣ ਵਾਲਿਆਂ ਵਿੱਚ ਮਰਦ ਸ਼ਾਮਲ ਰਹੇ। ਲੇਕਿਨ ਹੁਣ ਪਿਛਲੇ ਸਮੇਂ ਦੇਸ਼ ਦਾ ਸਿਨੈਰੀਓ ਬਦਲ ਰਿਹਾ ਤੇ ਇਸ ਸਿਨੈਰੀਓ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਵੱਧਦੀ ਜਾ ਰਹੀ ਹੈ। ਚਾਹੇ ਉਹ ਬੈਡਮਿੰਟਨ ਹੋਵੇ, ਚਾਹੇ ਉਹ ਟੈਨਿਸ ਹੋਵੇ ਜਾਂ ਫਿਰ ਹੋਵੇ ਕੁਸ਼ਤੀ, ਔਰਤਾਂ ਮਰਦਾਂ ਦੇ ਨਾਲ ਬਰਾਬਰ ਮੈਡਲ ਤੱਕ ਜਿੱਤ ਰਹੀਆਂ। ਤੇ ਫਿਰ ਪਿਛਲੇ ਹਫਤੇ ਤਾਂ ਇੱਕ ਅਜਿਹੀ ਉਪਲਬਧੀ ਹਾਸਿਲ ਕੀਤੀ ਹੈ ਭਾਰਤੀ ਮਹਿਲਾਵਾਂ ਨੇ, ਜਿਸ ਦੇ ਨਾਲ ਸਾਰੇ ਭਾਰਤ ਵਾਸੀਆਂ ਦਾ ਸੀਨਾ ਗਰਵ ਦੇ ਨਾਲ ਚੌੜਾ ਹੋ ਗਿਆ। ਤੇ ਉਹ ਉਪਲਬਧੀ ਸੀ ਕ੍ਰਿਕਟ ਦਾ ਵਰਲਡ ਕੱਪ ਜਿੱਤਣਾ। ਕਈ ਸਾਲਾਂ ਤੋਂ ਚੱਲ ਰਿਹਾ ਕ੍ਰਿਕਟ ਦਾ ਵਰਲਡ ਕੱਪ ਹਰ ਚਾਰ ਸਾਲ ਬਾਅਦ ਜਿਹੜਾ ਮਹਿਲਾਵਾਂ ਲਈ ਹੁੰਦਾ ਹੈ, ਸਤਾਰਾਂ, ਬਾਈ, ਉਸ ਤੋਂ ਬਾਅਦ ਇਹ ਪੱਚੀ, ਉਸ ਤੋਂ ਪਹਿਲਾਂ ਵੀ ਹੁੰਦਾ ਰਿਹਾ। ਭਾਰਤ ਦੋ ਵਾਰ ਚੈਂਪੀਅਨ ਬਣਨ ਦੀ ਕਗਾਰ ਤੇ ਪੁੱਜਿਆ ਸੀ, ਲੇਕਿਨ ਸੈਮੀ ਫਾਈਨਲ ਦੇ ਵਿੱਚ ਆ ਕੇ ਸਲਿੱਪ ਕਰ ਜਾਂਦਾ ਸੀ। ਲੇਕਿਨ ਇਸ ਵਾਰ ਉਹਨਾਂ ਨੇ ਉਹ ਸਲਿੱਪਰੀ ਹਟਾ ਦਿੱਤੀ। ਹਰਮਨਜੀਤ ਦੀ ਟੀਮ ਨੇ ਭਾਰਤ ਦੇ ਲਈ ਉਹ ਕ੍ਰਿਕਟ ਵਰਲਡ ਕੱਪ ਜਿੱਤਿਆ। ਇਹ ਜਿੱਥੇ ਭਾਰਤੀ ਹੋਰ ਮਹਿਲਾਵਾਂ ਦੇ ਲਈ ਸਵਰਨਿਮ ਯੁੱਗ, ਸੋਨੇ ਦਾ ਯੁੱਗ ਸ਼ੁਰੂ ਹੋ ਕੇ ਹੋਣ ਜਾ ਰਿਹਾ ਹੈ, ਉੱਥੇ ਹੀ ਉਹਨਾਂ ਮਹਿਲਾਵਾਂ, ਉਹਨਾਂ ਔਰਤਾਂ, ਉਹਨਾਂ ਲੜਕੀਆਂ ਦੇ ਲਈ ਬੜਾ ਇੱਕ ਸਹੀ ਸਮੇਂ ਤੇ ਇਹ ਆਇਆ ਵਰਲਡ ਕੱਪ ਹੈ ਕਿ ਉਹਨਾਂ ਦੀ ਰੁਚੀ ਹੋਰ ਵਧੇਗੀ। ਤੇ ਅੱਜ ਅਸੀਂ ਇਸੇ ਵਿਸ਼ੇ ਨੂੰ ਲੈ ਕੇ ਇਹ ਚਰਚਾ ਕਰਨੀ ਹੈ ਕਿ ਖੇਡਾਂ ਪ੍ਰਤੀ ਲੜਕੀਆਂ ਦਾ ਵੱਧਦਾ ਰੁਝਾਨ। ਇਹ ਵੱਧਦੇ ਰੁਝਾਨ ਦਾ ਹੀ ਹਿੱਸਾ ਹੈ ਦੋਸਤੋ ਕਿ ਅੱਜ ਲੜਕੀਆਂ ਨੇ ਕ੍ਰਿਕਟ ਦਾ ਵਰਲਡ ਕੱਪ ਜਿੱਤਿਆ।
ਅੱਜ ਲੜਕੀਆਂ ਹਾਕੀ ਖੇਲ ਰਹੀਆਂ ਨੇ, ਅੱਜ ਲੜਕੀਆਂ ਟੈਨਿਸ ਖੇਲ ਰਹੀਆਂ ਨੇ, ਬਾਸਕਟਬਾਲ ਖੇਲ ਰਹੀਆਂ ਨੇ, ਐਥਲੈਟਿਕਸ ਵੱਲ ਜਾ ਰਹੀਆਂ ਨੇ। ਇਹ ਵੱਧਦੇ ਰੁਝਾਨ ਦਾ ਹਿੱਸਾ ਨੇ ਤੇ ਇਸ ਨੂੰ ਰੁਝਾਨ ਵਧਾਉਣ ਦੇ ਲਈ ਕੋਚਿਸ ਦਾ ਬਹੁਤ ਵੱਡਾ ਯੋਗਦਾਨ ਹੈ, ਖਿਡਾਰੀਆਂ ਦਾ, ਉਹਨਾਂ ਦਾ ਜਿਨ੍ਹਾਂ ਨੇ ਤਮਗੇ ਜਿੱਤੇ ਨੇ, ਜਿਹੜੇ ਜੌਬ ਕਰ ਰਹੇ ਨੇ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਅੱਜ ਵੀ ਅਸੀਂ ਸਟੂਡੀਓ 'ਚ ਅਜਿਹੀ ਹੀ ਦੋ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਹੈ ਜਿਨ੍ਹਾਂ ਨੇ ਕ੍ਰਿਕਟ ਦੇ ਲਈ, ਜਿਨ੍ਹਾਂ ਨੇ ਹੋਰ ਗੇਮਾਂ ਦੇ ਲਈ ਆਪਣਾ ਬਹੁਮੁੱਲਾ ਯੋਗਦਾਨ ਪਾਇਆ ਹੈ ਤੇ ਬਹੁਤ ਸਾਰੇ ਲੜਕੀਆਂ ਨੂੰ ਤਿਆਰ ਕੀਤਾ ਹੈ, ਤਿਆਰ ਕਰ ਰਹੇ ਨੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਭਾਰਤ ਦਾ ਭਵਿੱਖ ਬਣ ਕੇ ਭਾਰਤ ਦੇ ਲਈ ਤਮਗੇ ਜਿੱਤਣ। ਤੇ ਸਭ ਤੋਂ ਪਹਿਲਾਂ ਉਹਨਾਂ ਨਾਲ ਮੈਂ ਤੁਹਾਡੀ ਜਾਣ ਪਹਿਚਾਣ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਸ਼ਰਨਦੀਪ ਕੌਰ ਢਿੱਲੋਂ। ਸ਼ਰਨਦੀਪ ਕੌਰ ਢਿੱਲੋਂ ਵੂਮੈਨ ਕ੍ਰਿਕੇਟ ਕੋਚ ਨੇ।
ਸਤਿ ਸ਼੍ਰੀ ਅਕਾਲ ਜੀ।
ਜਲੰਧਰ ਦੇ ਵਿੱਚ ਲੜਕੀਆਂ ਨੂੰ, ਛੋਟੀ ਛੋਟੀ ਬਾਰਾਂ ਸਾਲ ਤੋਂ ਉੱਪਰ ਦੀਆਂ ਲੜਕੀਆਂ ਨੂੰ ਕੋਚਿੰਗ ਦਿੰਦੇ ਨੇ ਕ੍ਰਿਕਟ ਕ੍ਰਿਕਟ ਦੀ, ਤੇ ਬਹੁਤ ਸਾਰੀਆਂ ਲੜਕੀਆਂ ਇਹਨਾਂ ਦੀਆਂ ਖੇਲਦੀਆਂ ਵੀ ਨੇ ਅੱਗੇ ਜਾ ਕੇ। ਹਰਮਨਦੀਪ ਤੱਕ ਜਿਹੜੀ ਹੈ ਉਹ ਇਹਨਾਂ ਨੂੰ ਮਿਲ ਚੁੱਕੀ ਹੈ, ਇਹਨਾਂ ਦੇ ਨਾਲ ਜਿਹੜੀ ਹੈ ਕੋਚਿੰਗ ਲੈ ਚੁੱਕੀ ਹੈ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਇਹਨਾਂ ਕੋਲੋਂ ਕਰਾਂਗੇ ਕਿ ਆਖਿਰ ਕਿਸ ਤਰ੍ਹਾਂ ਲੜਕੀਆਂ ਇਹਨਾਂ ਨੂੰ ਅਪਰੋਚ ਕਰਨ, ਕਿਸ ਤਰ੍ਹਾਂ ਕੋਚਿੰਗ ਮਿਲਦੀ ਹੈ ਤੇ ਅੱਜ ਜੋ ਦਾਇਰਾ ਬਣਿਆ ਹੈ ਮਹਿਲਾਵਾਂ ਦਾ, ਉਸ ਬਾਰੇ ਇਹਨਾਂ ਦੇ ਕੀ ਵਿਚਾਰ ਨੇ। ਬਹੁਤ ਸਾਰਾ ਕੁਛ ਇਹਨਾਂ ਕੋਲੋਂ ਜਾਣਾਂਗੇ। ਸਵਾਗਤ ਹੈ ਤੁਹਾਡਾ ਸ਼ਰਨਦੀਪ ਜੀ। ਦੂਸਰੇ ਸਾਡੇ ਮਾਹਿਰ ਨੇ ਅਮਨਦੀਪ ਕੌਰ। ਅਮਨਦੀਪ ਕੌਰ ਲੈਕਚਰਾਰ ਨੇ ਜੋ ਕਿ ਕੇ ਐਮ ਵੀ ਦੇ ਵਿੱਚ, ਤੇ ਨਾਲ ਹੀ ਨਾਲ ਸਰੀਰਕ ਸਿੱਖਿਆ ਦੇ ਲੈਕਚਰਰ ਹੋਣ ਦੇ ਨਾਲ ਨਾਲ ਬਾਸਕਟਬਾਲ ਲਈ ਖਿਡਾਰੀਆਂ ਨੂੰ ਕੋਚਿੰਗ ਵੀ ਕਰਦੇ ਨੇ, ਖਿਲਾ ਕਿਸੇ ਤਰ੍ਹਾਂ ਉਹਨਾਂ ਨੂੰ ਸਮਝਾਉਂਦੇ ਨੇ, ਦਸਾਉਂਦੇ ਨੇ ਤੇ ਉਹਨਾਂ ਨੂੰ ਤਿਆਰ ਕਰਦੇ ਨੇ ਕਿ ਬਾਸਕਟਬਾਲ ਦੀ ਪਨੀਰੀ ਦੇ ਲਈ। ਇਹਨਾਂ ਕੋਲੋਂ ਵੀ ਬਹੁਤ ਕੁਝ ਜਾਣਾਂਗੇ ਕਿ ਕਿਸ ਤਰ੍ਹਾਂ ਆ ਜਿਹੜਾ ਹੈ ਬੱਚੇ ਜਿਹੜੇ ਹੈ ਉਹ ਖੇਡਾਂ ਪ੍ਰਤੀ ਅੱਜ ਜਿਹੜੇ ਹੈ ਰੁਚੀ ਦਿਖਾ ਰਹੇ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਦੋਸਤੋ, ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਸਾਰਿਆਂ ਲਈ ਕਿ ਕ੍ਰਿਕਟ ਦਾ ਵਰਲਡ ਕੱਪ ਭਾਰਤ ਨੇ ਜਿੱਤਿਆ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਸ਼ਰਨਦੀਪ ਜੀ ਜਾਣਨਾ ਚਾਹਾਂਗਾ ਵੀ ਅੱਜ ਜਿਸ ਮੁਕਾਮ ਦੇ ਉੱਤੇ ਭਾਰਤੀ ਔਰਤਾਂ ਪੁੱਜੀਆਂ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਮਾਣ ਮੱਤਾ ਇਤਿਹਾਸ ਸਿਰਜਿਆ ਸਾਡੀਆਂ ਪੰਜਾਬ ਦੀਆਂ ਜਿਹੜੀ ਧੀ ਹਰਮਨਪ੍ਰੀਤ ਔਰ ਉਹਦੇ ਨਾਲ ਬਾਕੀ ਭਾਰਤੀ ਮਹਿਲਾ ਖਿਡਾਰਨਾਂ ਨੇ।
ਜੀ।
ਬਵੰਜਾ ਸਾਲਾਂ ਬਾਅਦ ਜਿਹੜਾ ਇਹ ਇੱਕ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਕਿ ਕੁੜੀਆਂ ਨੇ ਜਿਹੜਾ ਆ ਕ੍ਰਿਕਟ ਦੇ ਵਿੱਚ ਵਰਲਡ ਕੱਪ ਜਿੱਤ ਕੇ ਜਿੱਥੇ ਸਾਡੇ ਆਪਣਾ ਪੂਰੇ ਹਿੰਦੁਸਤਾਨ ਦਾ ਨਾਂ ਚਮਕਾਇਆ, ਉੱਥੇ ਪੂਰੇ ਵਰਲਡ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਕਿ ਲੜਕੀਆਂ ਅੱਗੇ ਵਧ ਰਹੀਆਂ, ਕਿਉਂਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹਜੇ ਲੜਕੀਆਂ ਦੀਆਂ ਟੀਮਾਂ ਵੀ ਨਹੀਂ ਹੈ।
ਬਿਲਕੁਲ।
ਅਤੇ ਇਹ ਉਹਨਾਂ ਲਈ ਇੱਕ ਬੜਾ ਵੱਡਾ ਪ੍ਰੇਰਨਾ ਸਰੋਤ ਹੈ ਸਾਡੀਆਂ ਲੜਕੀਆਂ ਲਈ। ਸਿਰਫ ਕ੍ਰਿਕਟ ਹੀ ਨਹੀਂ, ਇਹ ਵਰਲਡ ਕੱਪ ਨੇ ਦੂਸਰੀਆਂ ਗੇਮਾਂ 'ਤੇ ਸਿਰਫ ਲੜਕੀਆਂ ਦੀਆਂ ਖੇਡਾਂ ਨੂੰ ਪ੍ਰਮੋਟ ਕੀਤਾ ਹੈ ਅਤੇ ਪ੍ਰੇਰਨਾ ਦਿੱਤੀ ਹੈ, ਕਿਉਂਕਿ ਲੜਕੀਆਂ ਜਿਹੜੀਆਂ ਆ, ਸਿਰਫ ਪਹਿਲਾਂ ਇੱਕ ਨਾਅਰਾ ਦਿੱਤਾ ਜਾਂਦਾ ਸੀ, ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਮੈਂ ਕਹੂੰਗੀ ਬੇਟੀ ਖਿਡਾਓ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਲੜਕੀਆਂ ਨੂੰ ਇੱਕ ਪ੍ਰੇਰਨਾ ਮਿਲੀ ਹੈ।
ਜੀ, ਕੀ ਬਾਤ
ਜਿਹੜੀਆਂ ਸਾਡੀਆਂ ਕੁੜੀਆਂ ਜਿੱਤ ਕੇ ਆਈਆਂ, ਮਾਣ ਮੱਤਾ ਇਤਿਹਾਸ ਰਚਿਆ।
ਹੈ ਜੀ।
ਮੋਦੀ ਜੀ ਨੇ ਬੁਲਾ ਕੇ, ਦੇਖੋ ਬੜੀ ਵੱਡੀ ਗੱਲ ਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ। ਮਾਂ ਬਾਪ ਦੇ ਲਈ ਬੜੀ ਵੱਡੀ ਖੁਸ਼ੀ ਅਤੇ ਸਾਡੇ ਦੇਸ਼ ਲਈ ਅਤੇ ਮੈਂ ਕਹਾਂਗੀ ਮੋਗੇ ਜ਼ਿਲ੍ਹੇ ਲਈ, ਪੰਜਾਬ ਜ਼ਿਲ੍ਹੇ ਲਈ ਬੜੀ ਮਾਣਮੱਤੀ ਗੱਲ ਹੈ ਕਿ ਸਾਡੀ ਖਿਡਾਰਨ ਹਰਮਨਪ੍ਰੀਤ, ਅਮਨਜੋਤ, ਜਿਹੜੀਆਂ ਕਿ ਇਤਿਹਾਸ ਰਚ ਕੇ ਔਰ ਜਿਹੜਾ ਵਰਲਡ ਕੱਪ ਆਪਣੀ ਝੋਲੀ ਪਾ ਕੇ ਲੈ ਕੇ ਆਈਆਂ। ਬੇਸ਼ੱਕ ਦੋ ਵਾਰੀ ਉਹ ਖੁੰਝ ਗਈਆਂ ਸੀ ਇਸ ਜਿੱਤ ਤੋਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਮਿਲੀਆਂ ਸੀ ਮੋਦੀ ਜੀ ਨੂੰ, ਪਰ ਉਸ ਟਾਈਮ ਉਹ ਵਰਲਡ ਕੱਪ ਨਹੀਂ ਸੀ ਨਾਲ ਲੈ ਕੇ ਗਈਆਂ, ਲੇਕਿਨ ਇਸ ਵਾਰੀ ਜਿਹੜਾ ਉਹ ਲੈ ਕੇ ਗਈਆਂ ਔਰ ਬੜੇ ਮਾਣ ਵਾਲੀ ਗੱਲ ਹੈ, ਸਾਡੇ ਸਾਰਿਆਂ ਲੜਕੀਆਂ ਲਈ ਬੜੀ ਵੱਡੀ ਪ੍ਰੇਰਨਾ ਆ।
ਜੀ,
ਤੇ ਮੇਰੇ ਹਿਸਾਬ ਨਾਲ ਇਹ ਜਿਹੜਾ ਵਰਲਡ ਕੱਪ ਕੁੜੀਆਂ ਜਿੱਤੀਆਂ ਆ, ਇਹ ਸਾਡੀਆਂ ਜਿਹੜੀਆਂ ਕੁੜੀਆਂ ਦੇ ਵਿੱਚ, ਲੜਕੀਆਂ ਦੇ ਵਿੱਚ ਖੇਡਾਂ ਦੀ ਭਾਵਨਾ ਨੂੰ ਹੋਰ ਉਜਾਗਰ ਕਰਨਗੀਆਂ।
ਹੋਰ ਉਜਾਗਰ। ਬਿਲਕੁਲ ਅਮਨਦੀਪ ਜੀ, ਬਿਲਕੁਲ ਸਹੀ ਗੱਲ ਹੈ ਵੀ ਕ੍ਰਿਕਟ ਦੀ ਗੱਲ ਕਰੀਏ, ਕ੍ਰਿਕਟ ਦੇ ਵਿੱਚ ਤਾਂ ਬਹੁਤ ਵੱਡਾ ਇਤਿਹਾਸ ਸਿਰਜਿਆ ਗਿਆ, ਕਿਉਂਕਿ ਬਹੁਤ ਦੇਰ ਤੋਂ ਉੱਨੀ ਸੌ ਤਿਰਾਸੀ ਦੇ ਵਿੱਚ ਜਦੋਂ ਕਿਹਾ ਜਾਂਦਾ ਨਾ ਵੀ ਕਪਿਲ ਦੇਵ ਨੇ ਵਰਲਡ ਕੱਪ ਜਿੱਤਿਆ ਸੀ, ਤੇ ਇੱਕ ਨਵੀਂ ਮਤਲਬ ਲਹਿਰ ਜਿਹੜੀ ਆ ਭਾਰਤ ਦੇ ਵਿੱਚ ਕ੍ਰਿਕਟ ਦੀ ਆ ਪੈਦਾ ਹੋ ਗਈ ਸੀ ਤੇ ਸ਼ੌਕ ਇੰਨਾ ਕੁ ਜਾਗ ਗਿਆ ਸੀ ਵੀ ਬੱਚਾ ਬੱਚਾ ਹੱਥ ਦੇ ਵਿੱਚ ਬੈਟ ਲੈ ਕੇ ਘੁੰਮਦਾ ਹੁੰਦਾ ਸੀ।
ਕਪਿਲ ਦੇਵ ਬੈਟ
ਅੱਜ ਉਹੀ ਔਰਤਾਂ ਦੇ ਵਿੱਚ ਹੋਏਗਾ। ਅੱਜ ਜੇ ਮਹਿਲਾਵਾਂ ਜਿਹੜੀਆਂ ਹੈ ਰੁਚੀ ਘੱਟ ਰੱਖਦੀਆਂ, ਲੜਕੀਆਂ ਖਾਸ ਕਰਕੇ, ਕਿਉਂਕਿ ਅੱਜ ਤੁਹਾਡੇ ਤੁਸੀਂ ਤਾਂ ਲੈਕਚਰਾਰ ਹੋ, ਸਕੂਲਾਂ 'ਚ ਦੇਖਦੇ ਹੋ ਵੀ ਮਾਂ ਪਿਓ ਦਾ ਰੁਝਾਨ ਹੁੰਦਾ ਬੱਚੇ ਨੂੰ ਪੜ੍ਹਾਉਣਾ, ਵੀ ਅਸੀਂ ਪੜ੍ਹਾਈਏ, ਲੇਕਿਨ ਕੀ ਤੁਸੀਂ ਸਮਝਦੇ ਵੀ ਇਹ ਟਰਨਿੰਗ ਪੁਆਇੰਟ ਹੋ ਸਕਦਾ?
ਪੜ੍ਹਾਉਣਾ, ਹਾਂਜੀ।
ਜਿਸ ਤਰ੍ਹਾਂ ਕਪਿਲ ਦੇਵ ਦਾ ਤਿਰਾਸੀ ਦਾ ਵਰਲਡ ਕੱਪ ਜਿੱਤਿਆ ਹੋਇਆ ਟਰਨਿੰਗ ਪੁਆਇੰਟ ਸੀਗਾ, ਕੀ ਇਹ ਅੱਜ ਪੱਚੀ ਦਾ ਜਿੱਤਿਆ ਹੋਇਆ ਲੜਕੀਆਂ ਦਾ ਵਰਲਡ ਕੱਪ ਕਿਤੇ ਲੜਕੀਆਂ ਲਈ ਟਰਨਿੰਗ ਪੁਆਇੰਟ ਹੋ ਸਕਦਾ?
ਡੈਫੀਨੇਟਲੀ ਸਰ, ਹੋ ਸਕਦਾ ਵਾ। ਇੱਕ ਦੇਖੋ, ਹਰਮਨਪ੍ਰੀਤ ਜੋ ਆਪਣੀ ਹੈ ਨਾ, ਉਹ ਜਦੋਂ ਉਹਨਾਂ ਦੇ ਉਹ ਵਰਲਡ ਕੱਪ ਜਿੱਤਦੇ ਆ, ਉਹਨਾਂ ਦੇ ਫਾਦਰ ਆਉਂਦੇ, ਉਹਨਾਂ ਨੂੰ ਚੱਕਦੇ ਆ, ਉਹਦੇ ਤੋਂ ਬਹੁਤ ਲੋਕਾਂ ਨੂੰ, ਬਹੁਤ ਲੋਕਾਂ ਦੇ ਪਿਤਾ ਉਹਨਾਂ ਨੂੰ ਥੋੜ੍ਹਾ ਹੋਇਆ ਮੋਟੀਵੇਟ ਹੋਏ, ਐਕਸਪਾਇਰ ਇੰਸਪਾਇਰ ਹੋਏ ਹੋਣਗੇ ਕਿ ਅਸੀਂ ਵੀ ਆਪਣੀ ਬੇਟੀ ਨੂੰ ਖਿਲਾਵਾਂਗੇ, ਹੈ ਨਾ।
ਬਿਲਕੁਲ ਬਿਲਕੁਲ ਇੰਸਪਾਇਰ ਹੋਏ ਹੋਣਗੇ, ਬਿਲਕੁਲ ਇੰਸਪਾਇਰ ਹੋਏ, ਬਿਲਕੁਲ। ਜੀ ਜੀ
ਅਤੇ ਮੈਂ ਤਾਂ ਕਹਿੰਦੀ ਕਿ ਬਹੁਤ ਮਾਣ ਦੀ ਗੱਲ ਆ।
ਜੀ
ਇੱਦਾਂ ਹੀ ਅੱਗੇ ਆਪਣੇ ਅਗਰ ਵਰਲਡ ਕੱਪ ਜਿੱਤਦੇ ਰਹੇ, ਫਿਰ ਆਪਣੇ ਅੱਗੇ ਅੱਗੇ ਪਲੇਅਰ ਤਿਆਰ ਹੁੰਦੇ ਰਹਿਣਗੇ।
ਜੀ ਜੀ ਬਿਲਕੁਲ ਹੁੰਦੇ ਰਹਿਣਗੇ, ਲੇਕਿਨ ਅੱਗੇ ਹੁੰਦੇ ਰਹਿਣਗੇ। ਮੈਂ ਤੁਹਾਡੇ ਕੋਲ ਇਹ ਪੁੱਛਾਂਗਾ, ਤੁਸੀਂ ਵੀ ਪਲੇਅਰ ਤਿਆਰ ਕਰ ਰਹੇ ਹੋ, ਤੁਸੀਂ ਵੀ ਕੋਚਿੰਗ ਦੇ ਰਹੇ ਹੋ ਸਕੂਲ ਦੇ ਸਰੀਰਕ ਸਿੱਖਿਆ ਨੂੰ, ਕਿਉਂਕਿ ਚੰਗੇ ਸਰੀਰਕ ਜਿਹੜਾ ਸਰੀਰਕ ਪੱਖੋਂ ਜਿਹੜਾ ਮਜ਼ਬੂਤ ਲੜਕੀ ਹੈ ਉਹੀ ਇੱਕ ਅੱਛੀ ਸਪੋਰਟਸ ਪਰਸਨ ਬਣ ਸਕਦੀ ਹੈ।
ਹਾਂਜੀ
ਕਿਸ ਤਰ੍ਹਾਂ ਤੁਸੀਂ ਪ੍ਰਿਪੇਅਰ ਕਰਦੇ ਹੋ?
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਸਰ ਉਹਨੂੰ ਮੋਟੀਵੇਟ ਕਰਾਂਗੇ ਔਰ ਫੈਮਿਲੀ ਦੀ ਸਪੋਰਟ ਸਭ ਤੋਂ ਜ਼ਰੂਰੀ ਹੈ।
ਜੀ ਜੀ
ਅਗਰ ਫੈਮਿਲੀ ਦੀ ਸਪੋਰਟ ਨਹੀਂ ਮਿਲ ਸਕਦੀ, ਫਿਰ ਕੋਚ ਵੀ ਇੱਕ ਹਾਂ ਪਿੱਛੇ ਹੋ ਸਕਦਾ, ਕਿਉਂਕਿ ਫੈਮਿਲੀ ਦੀ ਸਪੋਰਟ ਸਭ ਤੋਂ ਪਹਿਲਾਂ, Then family ਤੋਂ ਬਾਅਦ ਫਿਰ ਕੋਚਿਸ ਆਉਣਗੇ, ਫਿਰ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ।
ਹਾਂ, ਪਿੱਛੇ ਹੋ ਜਾਂਦਾ, ਬਿਲਕੁਲ ਬਿਲਕੁਲ। ਜੀ ਜੀ ਜੀ।
ਹਾਂਜੀ।
ਤੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਬਰਗਰ ਪੀਜ਼ੇ ਖਾਣੇ ਖਿੱਚੇ ਹੋਏ, ਤੁਸੀਂ ਸਮਝਦੇ ਹੋ ਵੀ ਮੋਟੀਵੇਟ ਕਰਕੇ ਕੋਈ ਸਰੀਰਕ ਸਿੱਖਿਆ ਦੇ ਹਿਸਾਬ ਨਾਲ ਇਸ ਤਰੀਕੇ ਨਾਲ ਉਹਨੂੰ ਮੋਟੀਵੇਟ ਕਰ ਸਕਦੇ ਹੋ ਵੀ ਉਹ ਚੀਜ਼ਾਂ ਛੱਡ ਕੇ ਕੋਈ ਜਿਹੜੀਆਂ ਹੈ ਵਧੀਆ ਚੀਜ਼ਾਂ ਖਾ ਕੇ ਉਹ ਇੱਕ ਨਰੋਲ ਸਰੀਰ ਜਿਹੜਾ ਪੈਦਾ ਕਰ ਸਕਣ?
ਹਾਂਜੀ ਸਰ, ਮੈਂ ਕਲਾਸ ਦੇ ਵਿੱਚ ਵੀ ਮੇਰੇ ਬੱਚੇ ਬਹੁਤ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਮੈਂ ਡੇਲੀ ਦੱਸਦੀ ਰਹਿੰਦੀ ਹਾਂ ਕਿ ਇਹ ਚੀਜ਼ਾਂ ਨਾਲ ਹੈਲਥ ਇਸ਼ੂ ਬਹੁਤ ਹੋ ਰਹੇ ਆ ਅੱਜ ਕੱਲ੍ਹ, ਤੁਹਾਨੂੰ ਪਤਾ ਹੋਵੇਗਾ।
ਜੀ ਜੀ
ਮੈਂ ਉਹਨਾਂ ਨੂੰ ਇਹ ਕਿ ਚੰਗੀ ਡਾਈਟ ਦੀ ਸਲਾਹ ਦਿੰਦੀ ਹਾਂ, ਮੋਰਨਿੰਗ ਉੱਠੋ, ਵਰਕਆਊਟ ਕਰੋ, then ਆਪਣਾ ਬ੍ਰੇਕਫਾਸਟ ਅੱਛਾ ਰੱਖੋ, ਫਰੂਟਸ ਖਾਓ।
ਜੀ।
ਹਾਂਜੀ।
ਤਾਂ ਹੀ ਕਿਤੇ ਨਾ ਕਿਤੇ ਚੰਗਾ ਸਰੀਰ ਬਣੇਗਾ, ਚੰਗੇ ਸਰੀਰ ਦੇ ਵਿੱਚ ਜਿਹੜਾ ਹੈ ਚੰਗਾ ਦਿਮਾਗ ਪੈਦਾ ਹੋਏਗਾ, ਚੰਗਾ ਦਿਮਾਗ ਪੈਦਾ ਹੋਏਗਾ ਤੁਸੀਂ ਖੇਡਾਂ ਵੱਲ ਨੂੰ ਜਿਹੜਾ ਹੈ ਉਹ ਆਪਣੇ ਆਪ ਰੁਝਾਨ ਬਣੇਗਾ।
ਹਾਂਜੀ। ਹਾਂਜੀ।
ਮੈਡਮ, ਤੁਸੀਂ ਬਹੁਤ ਸਾਰੀ ਕੋਚਿੰਗ ਦਿੱਤੀ, ਬਹੁਤ ਸਾਰੀਆਂ ਵੀਡੀਓਜ਼ ਦੇਖ ਰਿਹਾ ਸੀ, ਬਹੁਤ ਸਾਰੀਆਂ ਤੁਹਾਡੀਆਂ ਮੈਂ ਫੋਟੋਜ਼ ਦੇਖੀਆਂ ਜਿਸ ਦੇ ਵਿੱਚ ਤੁਸੀਂ ਈਵਨ ਜਦੋਂ ਮੇਲਸ ਦਾ ਜਿਹੜਾ ਸੀਗਾ ਚੱਲ ਰਿਹਾ ਵਰਲਡ ਕੱਪ, ਉਦੋਂ ਵੀ ਤੁਸੀਂ ਮੋਟੀਵੇਟ ਕਰ ਰਹੇ ਸੀਗੇ। ਗਰਾਊਂਡ ਦੇ ਵਿੱਚ ਜਿੱਥੇ ਲੜਕੀਆਂ ਨੂੰ ਸਿਖਾ ਰਹੇ ਸੀਗੇ, ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਦੱਸ ਰਹੇ ਸੀ ਵੀ ਕਿਸ ਤਰ੍ਹਾਂ ਅਰਸ਼ਦੀਪ ਨੂੰ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਜਿਹੜਾ ਹੈ ਦੂਸਰੇ ਸੂਰਿਆ ਨੂੰ ਕਰਨਾ ਚਾਹੀਦਾ। ਸਾਰੀਆਂ ਚੀਜ਼ਾਂ ਤੁਸੀਂ ਲੈ ਤੁਸੀਂ ਇਹ ਸਮਝਦੇ ਹੋ ਵੀ ਮੈਂ ਤੁਹਾਡੇ ਕੋਲ ਵੀ ਉਹੀ ਪ੍ਰਸ਼ਨ ਪੁੱਛਦਾ ਵੀ ਬਹੁਤ ਕੁਝ ਲੜਕੀਆਂ ਦਾ ਰੁਝਾਨ, ਮੈਂ ਨਹੀਂ ਕਹਿੰਦਾ ਵੀ ਜਿਹੜਾ ਹੈ ਕ੍ਰਿਕਟ ਪ੍ਰਤੀ ਹੀ ਰੁਝਾਨ ਹੋਵੇ, ਬਾਕੀ ਗੇਮਾਂ ਪ੍ਰਤੀ ਵੀ ਰੁਝਾਨ ਜਿਹੜਾ ਬਣਨਾ ਚਾਹੀਦਾ, ਲੇਕਿਨ ਕ੍ਰਿਕਟ ਕਿਉਂਕਿ ਪੈਸੇ ਦੀ ਗੇਮ ਹੈ, ਇਹਦੇ ਵਿੱਚ ਜ਼ਿਆਦਾ ਰੁਝਾਨ ਬਣਦਾ। ਤੁਸੀਂ ਸਮਝਦੇ ਹੋ ਵੀ ਇਹ ਕਿਤੇ ਨਾ ਕਿਤੇ ਇੱਕ ਟਰਨਿੰਗ ਪੁਆਇੰਟ ਹੋ ਸਕਦਾ ਹੈ ਵੀ ਬੱਚੇ ਜਿਹੜੇ ਹੈਗੇ ਆ ਉਹ ਕ੍ਰਿਕਟ ਵੱਲ ਨੂੰ ਹੋਰ ਜ਼ਿਆਦਾ ਹੋ ਸਕਦੇ ਆ ਔਰ ਉਹਨਾਂ ਵਿੱਚ ਜਿਹੜੀ ਕੰਪੀਟੀਸ਼ਨ ਦਾ ਵਾਧਾ ਹੋ ਸਕਦਾ ਹੈ?
ਬਿਲਕੁਲ ਜੀ, ਦੇਖੋ ਜੀ, ਇਹ ਪ੍ਰੇਰਨਾ ਜਿਹੜੀ ਮਿਲੀ ਹੈ ਬੱਚਿਆਂ ਨੂੰ, ਹਾਲ ਹੀ ਵਿੱਚ ਮੇਰੇ ਕੋਲ ਹਫਤੇ ਦੇ ਵਿੱਚ ਘੱਟੋ ਘੱਟ ਕਾਫੀ ਪੇਰੈਂਟਸ ਬਹੁਤ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆ ਰਹੇ, ਈਵਨ ਕਿ ਅੱਠ ਅੱਠ ਨੌ ਨੌ ਸਾਲ ਦੀਆਂ ਲੜਕੀਆਂ ਨੂੰ।
ਜੀ।
ਫਿਰ ਮੈਂ ਉਹਨੂੰ ਕਹਿੰਦੀ ਬਹੁਤ ਛੋਟੇ ਆ, ਇਹਨਾਂ ਨੂੰ ਇੱਕ ਦੋ ਸਾਲ ਅਜੇ ਤੁਸੀਂ ਮੋਟੀਵੇਟ ਕਰੋ ਡਾਈਟ ਲਈ, ਰਨਿੰਗ ਲਈ।
ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਦੋਸਤੋ, ਇਹ ਮੈਡਮ ਸ਼ਰਨਦੀਪ ਕੌਰ ਦੀ ਅਕੈਡਮੀ ਦੇ ਨੇ, ਮਤਲਬ ਇਹ ਕੋਚਿੰਗ ਜਿੱਥੇ ਦਿੰਦੇ ਨੇ, ਇਹ ਉਹ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਇਹ ਕੋਚ ਕਰਦੇ ਨੇ, ਜਿਹੜੇ ਸਿਖਾਉਂਦੇ ਨੇ। ਔਰ ਜ਼ਿਆਦਾਤਰ ਇਹਨਾਂ ਕੋਲ ਜਿਹੜੇ ਆ ਕਿਉਂਕਿ ਕ੍ਰਿਕਟ ਦੇ ਕੋਚ ਨੇ, ਬੱਚੀਆਂ ਜਿਹੜੀਆਂ ਆਉਂਦੀਆਂ ਨੇ ਉਹ ਕ੍ਰਿਕਟ ਵਾਲੀਆਂ ਆਉਂਦੀਆਂ ਨੇ, ਕ੍ਰਿਕਟ ਸਿੱਖਣ ਵਾਲੀਆਂ ਆਉਂਦੀਆਂ ਨੇ ਔਰ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਇਹ ਨਿਯੁਕਤ ਨੇ ਤੇ ਜ਼ਿਲ੍ਹਾ ਐਸੋਸੀਏਸ਼ਨ ਕਾਫੀ ਕੁਝ ਮਤਲਬ ਇਹਨਾਂ ਲਈ ਕਰ ਰਿਹਾ ਜਲੰਧਰ ਜ਼ਿਲ੍ਹਾ ਐਸੋਸੀਏਸ਼ਨ, ਉਹਦੇ ਬਾਰੇ ਵੀ ਇਹਨਾਂ ਕੋਲੋਂ ਜਾਣਕਾਰੀ ਲਾਂਗੇ ਕਿ ਵੀ ਆਫਟਰ ਆਲ। ਲੇਕਿਨ ਇਹ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਵੀ ਕਿਸ ਤਰ੍ਹਾਂ ਇਹ ਉਹਨਾਂ ਨੂੰ ਸਿਖਾਉਂਦੇ ਨੇ। ਫੋਟੋਆਂ ਅਸੀਂ ਕੁਝ ਇਹਨਾਂ ਕੋਲੋਂ ਲਈਆਂ ਸੀਗੀਆਂ ਆਪਣੇ ਦਰਸ਼ਕਾਂ ਨੂੰ ਦਿਖਾਉਣ ਦੇ ਲਈ ਤੇ ਇਹਨਾਂ ਦਾ ਕਹਿਣਾ ਵੀ ਹੈ ਵੀ ਅਗਰ ਹੁਣ ਹੋਰ ਵੀ ਬੱਚੀਆਂ ਜਿਹੜੀਆਂ ਉਹ ਕ੍ਰਿਕਟ ਦੇ ਪ੍ਰਤੀ ਲਗਾਵ ਹੈਗਾ, ਅਗਰ ਉਹ ਆਉਣਾ ਚਾਹੁੰਦੇ ਨੇ, ਸਿੱਖਣੀਆਂ ਚਾਹੁੰਦੇ ਨੇ, ਤਾਂ ਇਹ ਫ੍ਰੀ ਆਫ ਕਾਸਟ ਜਿਹੜੀ ਹੈ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਕੋਚਿੰਗ ਦੇਣਗੇ। ਇਹ ਕੋਚਿੰਗ ਜਿਹੜੀ ਹੈ ਲੜਕੀਆਂ ਲਈ ਫ੍ਰੀ ਹੈ। ਮੈਂ ਤੇ ਫਿਰ ਦੱਸਦਾ, ਲੜਕੀਆਂ ਲਈ ਫ੍ਰੀ ਹੈ, ਲੇਕਿਨ ਬॉयਜ਼ ਲਈ ਕੀ ਲੈਂਦੇ ਨੇ ਇਹ ਇਹਨਾਂ ਕੋਲੋਂ ਹੀ ਪੁੱਛਾਂਗੇ। ਲੇਕਿਨ ਹਾਲੇ ਕੀ ਹੈ ਵੀ ਮੋਟੀਵੇਸ਼ਨ, ਟਰਨਿੰਗ ਪੁਆਇੰਟ ਦੀ ਗੱਲ ਕਰ ਰਹੇ ਹਾਂ ਆਪਾਂ।
ਸਰ, ਟਰਨਿੰਗ ਪੁਆਇੰਟ ਇਹ ਹੈ ਕਿ ਜਿੱਦਾਂ ਦੇਖਿਆ ਮੇਰੇ ਨਾਲ ਮੈਡਮ ਨੇ ਵੀ ਡਿਸ ਕੀਤਾ, ਥੋੜ੍ਹਾ ਤੁਹਾਨੂੰ ਦੱਸਿਆ ਕਿ ਜਦੋਂ ਸਕਰੀਨ 'ਤੇ ਫੋਟੋਜ਼ ਚੱਲ ਰਹੀਆਂ ਸੀ ਫੈਮਿਲੀ ਦੇ ਨਾਲ, ਉਹਨਾਂ ਦੇ ਪ੍ਰਸ਼ੰਸਕਾਂ ਦਾ ਸਾਰਾ ਕੁਝ ਦੇਖ ਕੇ ਆਪਣੇ ਅੰਦਰ ਵਲਵਲਾ ਬੱਚਿਆਂ ਦੇ ਵੀ ਉੱਠਦਾ ਅਤੇ ਪੇਰੈਂਟਸ ਦੇ ਵੀ ਉੱਠਦਾ ਵੀ ਸਾਡੇ ਬੱਚੇ ਵੀ ਕਿਤੇ ਨਾ ਕਿਤੇ ਇਸ ਮੁਕਾਮ 'ਤੇ ਪਹੁੰਚ ਕੇ ਇਹ ਖੁਸ਼ੀ ਜਿਹੜੀ ਆ ਅਸੀਂ ਵੀ ਸਾਂਝੀ ਕਰੀਏ ਔਰ ਸਾਡੇ ਬੱਚਿਆਂ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਸਕੂਲ ਦਾ, ਸਾਡੇ ਹਿੰਦੁਸਤਾਨ ਦਾ ਜਿਹੜਾ ਨਾਂ ਰੋਸ਼ਨ ਹੋਵੇ।
ਜੀ
ਅਤੇ ਇਹਦੇ ਨਾਲ ਸਭ ਤੋਂ ਵੱਡੀ ਤਾਂ ਮੈਂ ਕਹੂੰਗੀ ਜੀ ਪ੍ਰੇਰਨਾ ਬੜੀ ਤਗੜੀ, ਬਹੁਤ ਵੱਡੀ ਪ੍ਰੇਰਨਾ ਹੈ ਜਦੋਂ ਆਪਾਂ ਕਿਸੇ ਚੀਜ਼ ਨੂੰ ਦੇਖਦੇ ਹਾਂ।
ਜੀ
ਹੁਣ ਮੈਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਹਰਮਨਪ੍ਰੀਤ ਨੂੰ ਮਿਲੀ ਸੀਗੀ, ਨੈਸ਼ਨਲ ਦਾ ਕੈਂਪ ਜਿਹੜਾ ਆ ਉਹ ਚੱਲ ਰਿਹਾ ਸੀ।
ਜੀ ਇਹ ਹਰਮਨ ਨਾਲ ਦੇਖ ਸਕਦੇ ਦਰਸ਼ਕ ਕਿ ਹਰਮਨਪ੍ਰੀਤ ਨਾਲ ਜਿਹੜੀ ਇਹ ਪਿਕ ਹੈਗੀ ਆ ਉਹਨਾਂ ਦੇ ਨਾਲ ਜਦੋਂ ਇਹ ਮਿਲੇ ਸੀਗੇ। ਜੀ
ਔਰ ਉੱਥੇ ਜਿਹੜੀ ਲੜਕੀਆਂ ਸੀ ਬਹੁਤ ਉਤਾਵਲੀਆਂ ਸੀ। ਹਾਲਾਂਕਿ ਉਦੋਂ ਮੇਰੇ ਖਿਆਲ ਦੋ ਹਜ਼ਾਰ ਉੱਨੀ ਦੇ ਵਿੱਚ, ਸੌਰੀ, ਨੌ ਦੇ ਵਿੱਚ ਇਹਦਾ ਡੈਬਿਊ ਹੋਇਆ ਸੀਗਾ।
ਸਤਾਰਾਂ 'ਚ। ਬਿਲਕੁਲ।
ਅਜੇ ਮੇਰੇ ਖਿਆਲ ਉਹਨੇ ਥੋੜ੍ਹੇ ਹੀ ਇੰਟਰਨੈਸ਼ਨਲ ਮੈਚ ਖੇਡੇ ਸੀ। ਜਿਸ ਸਕੂਲ ਵਿੱਚ ਪੜ੍ਹੀ ਗਿਆਨ ਜੋਤੀ, ਉੱਥੇ ਮੇਰਾ ਕੈਂਪ ਸੀ ਨੈਸ਼ਨਲ ਸਕੂਲ ਗੇਮਸ ਲਈ, ਔਰ ਉੱਥੇ ਮੈਂ ਐਜ਼ ਏ ਕੋਚ ਅਪੁਆਇੰਟ ਕੀਤਾ ਗਿਆ ਸੀ ਮੈਨੂੰ, ਟੀਮ ਦੀ ਇੰਚਾਰਜ ਵੀ।
ਜੀ।
ਔਰ ਉੱਥੇ ਮਿਲੀ ਸੀ ਔਰ ਬੱਚਿਆਂ ਨਾਲ ਬਹੁਤ ਗੱਲਾਂ ਕੀਤੀਆਂ।
ਜੀ ਜੀ
ਹਰਮਨਪ੍ਰੀਤ ਨੂੰ ਤਾਂ ਸ਼ਾਇਦ ਯਾਦ ਵੀ ਨਹੀਂ ਹੋਏਗਾ ਕਿ ਮੈਂ ਉਹਨਾਂ ਨੂੰ ਕਦੀ ਮਿਲੀ ਹੋਵਾਂਗੀ।
ਜੀ ਜੀ
ਅਤੇ ਬੱਚਿਆਂ ਲਈ ਬੜੀ ਮੋਟੀਵੇਸ਼ਨ ਆਈ।
ਜੀ
ਕੁਛ ਪੇਰੈਂਟਸ ਵੀ ਸੀਗੇ ਉੱਥੇ, ਔਰ ਜਿਹੜੇ ਬੱਚੇ ਕਹਿੰਦੇ ਸੀ ਪੇਰੈਂਟਸ ਕਿ ਅਸੀਂ ਭੇਜਣਾ ਨਹੀਂ, ਦੂਰ ਹੈ, ਕਿੱਦਾਂ ਭੇਜਾਂਗੇ, ਆਂਧਰਾ ਪ੍ਰਦੇਸ਼ ਬੱਚਿਆਂ ਨੇ ਰਹਿਣਾ। ਲੇਕਿਨ ਉੱਥੇ ਜਦੋਂ ਉਹਨਾਂ ਨੂੰ ਮਿਲ ਕੇ ਗੱਲਬਾਤ ਕੀਤੀ ਤਾਂ ਪੇਰੈਂਟਸ ਆਪਣੇ ਆਪ ਹੀ ਜਿਹੜਾ ਆ ਉਹ ਇਸ ਚੀਜ਼ ਨੂੰ ਮੰਨ ਗਏ ਸੀ। ਔਰ ਅਸੀਂ ਉਸੇ ਸਾਲ ਹੀ ਅਸੀਂ ਜਿਹੜਾ ਅੰਡਰ ਨਾਈਨਟੀਨ ਟੀਮ ਦਾ ਗੋਲਡ ਜਿਹੜਾ ਲਿਆ ਕੇ ਦਿੱਤਾ ਸੀਗਾ ਆਪਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਜੀ।
ਜੀ ਜੀ। ਇੱਕ ਗੱਲ ਤੁਹਾਡੇ ਨਾਲ ਕਰਾਂ ਮੈਂ ਅਮਨਦੀਪ, ਵੀ ਜਦੋਂ ਆਪਾਂ ਗੱਲ ਕਰਦੇ ਹਾਂ ਕ੍ਰਿਕਟ ਦੀ, ਹੁਣ ਮੈਂ ਆਉਂਦਾ ਤੁਹਾਡੀ ਬਾਸਕਟਬਾਲ ਦੀ। ਬਾਕੀ ਗੇਮਾਂ ਮੈਂ ਪਹਿਲਾਂ ਕਿਹਾ ਵੀ ਬਾਕੀ ਗੇਮਾਂ ਗੇਮਾਂ ਨਾ ਥੋੜ੍ਹੀਆਂ ਜਿਹੀਆਂ ਪਿੱਛੇ ਚੱਲ ਜਾਂਦੀਆਂ। ਬੱਚੇ ਇੱਥੇ ਹਾਕੀ ਵੀ ਖੇਡਦੇ ਆ ਆਪਣੇ ਕ੍ਰਿਕਟ ਦੇ ਨਾਲ ਨਾਲ, ਉਹ ਤੋਂ ਬਾਅਦ ਸਾਡੇ ਟੈਨਿਸ ਵੀ ਅੱਜ ਕੱਲ੍ਹ ਖੇਲਣ ਲੱਗ ਪਏ, ਬੈਡਮਿੰਟਨ ਲੜਕੀਆਂ ਬਹੁਤ ਵਧੀਆ ਖੇਡਦੀਆਂ ਜੇ ਬੈਡਮਿੰਟਨ ਦੀ ਗੱਲ ਕਰੀਏ।
ਹਾਂਜੀ।
ਲੇਕਿਨ ਬਾਸਕਟਬਾਲ ਲਈ ਕਿੰਨੀਆਂ ਕੁ ਤੁਸੀਂ ਸਮਝਦੇ ਹੋ ਵੀ ਲੜਕੀਆਂ ਜਿਹੜੀਆਂ ਉਹ ਰੁਚੀ ਦਿਖਾਉਂਦੀਆਂ ਔਰ ਉਹਨਾਂ ਨੂੰ ਤੁਸੀਂ ਟ੍ਰੇਨ ਕਰਦੇ ਹੋ?
ਦੇਖੋ ਸਰ, ਬਾਸਕਿਟਬਾਲ ਦੇ ਵਿੱਚ ਲੜਕੀਆਂ ਬਹੁਤ ਜ਼ਿਆਦਾ ਰੁਚੀ ਦਿਖਾਉਂਦੀਆਂ, ਬਟ ਗੱਲ ਉੱਥੇ ਆ ਜਾਂਦੀ ਫੈਮਿਲੀ ਸਪੋਰਟ ਦੀ।
ਜੀ।
ਜ਼ਿਆਦਾਤਰ ਗਾਓਂ ਦੇ ਵਿੱਚ ਹੈ ਨਾ, ਉੱਥੇ ਲੋਕ ਜਿਹੜੇ ਹੁੰਦੇ ਆ ਉਹਨਾਂ ਪਛੜੇ ਹੋਏ ਇਲਾਕਿਆਂ ਦੇ, ਮਤਲਬ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਉਹ ਘਰ ਤੋਂ ਆਪਣੀਆਂ ਲੜਕੀਆਂ ਨੂੰ ਬਾਹਰ ਹੀ ਨਹੀਂ ਭੇਜਦੇ।
ਜੀ ਜੀ ਜੀ।
ਭੇ
ਖਾਸ ਕਰਕੇ ਜਦੋਂ ਦੂਰ, ਜਿਸ ਤਰ੍ਹਾਂ ਇਹਨਾਂ ਮੈਡਮ ਨੇ ਕਿਹਾ ਵੀ ਆਂਧਰਾ ਪ੍ਰਦੇਸ਼ ਗਏ ਜਾਂ ਕਿਤੇ ਬਾਹਰ ਜਾ ਕੇ ਕੈਂਪ ਲਗਾਉਣੇ ਹੁੰਦੇ ਆ, ਤਾਂ ਕਿਤੇ ਪ੍ਰੋਬਲਮਸ ਆਉਂਦੀਆਂ ਵੀ ਪੇਰੈਂਟਸ ਉਹਨਾਂ ਨੂੰ ਨਹੀਂ ਭੇਜਦੇ ਆ।
ਹਾਂਜੀ ਹਾਂਜੀ
ਠੀਕ ਹੈ।
ਨਹੀਂ ਭੇਜਦੇ। ਕਿਉਂ ਨਹੀਂ ਭੇਜਦੇ sir? Lack of money, ਉਹਨਾਂ ਦੇ ਕੋਲ ਪੈਸਾ ਨਹੀਂ ਹੁੰਦਾ, ਜਾਂ ਫਿਰ ਸਮਾਜ ਦੇ ਡਰ ਤੋਂ।
money ਨਹੀਂ। ਕੀ ਤੁਸੀਂ ਜਦੋਂ ਇਹ ਨੈਸ਼ਨਲ ਗੇਮਾਂ ਹੁੰਦੀਆਂ ਨੇ ਜਾਂ ਦੂਸਰੀਆਂ ਗੇਮਾਂ ਹੁੰਦੀਆਂ ਜਿਹਦੇ ਲਈ ਤੁਸੀਂ ਕੈਂਪ ਬਾਹਰ ਲਗਾਉਂਦੇ ਹੋ, ਤਾਂ ਕੀ ਬੱਚਿਆਂ ਨੂੰ ਆਪਣੇ ਪੈਸੇ ਲਿਜਾਣੇ ਪੈਂਦੇ ਆ?
ਦੇਖੋ ਸਰ, ਜਿੱਥੇ ਨੈਸ਼ਨਲ ਹੋ ਰਹੀ ਆ ਉਹ ਵੀ ਪ੍ਰੋਵਾਈਡ ਕਰਦੇ ਆ, ਬਟ ਘਰ ਤੋਂ ਵੀ ਥੋੜ੍ਹੇ ਲੈ ਕੇ ਚੱਲਣੇ ਪੈਂਦੇ ਆ, ਪਰ ਕਈ ਲੋਕ ਇਹ ਵੀ ਅਫੋਰਡ ਨਹੀਂ ਕਰ ਪਾਉਂਦੇ ਨਾ।
ਜੀ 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 ਜੀ
ਹਾਂਜੀ, ਜਿੱਦਾਂ ਸਰ ਸਾਡੇ, ਮੈਂ ਦਬੂਲੀਆਂ ਪਿੰਡ ਤੋਂ ਆ, ਸਰਦਾਰ ਸੱਜਣ ਸਿੰਘ ਚੀਮਾ ਜੀ ਬਾਸਕਿਟਬਾਲ ਦੇ ਬਹੁਤ ਵਧੀਆ ਪਲੇਅਰ ਨੇ।
ਜੀ।
ਉੱਥੇ ਸਾਡੀ ਅਕੈਡਮੀ ਆ, ਉੱਥੇ ਫ੍ਰੀ ਕੋਚਿੰਗ ਦਿੱਤੀ ਜਾਂਦੀ, ਫ੍ਰੀ ਡਾਈਟ ਦਿੱਤੀ ਜਾਂਦੀ ਆ, ਉੱਥੇ ਸਾਰਾ ਕੁਝ ਫ੍ਰੀ ਆ।
ਜੀ
ਮੈਂ ਕਹਿੰਦੀ ਕਿ ਇੱਦਾਂ ਸਾਰੇ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਵਾ, ਇੱਦਾਂ ਦੀ ਅਕੈਡਮੀ ਹੋਣੀ ਚਾਹੀਦੀ ਆ।
ਜੀ ਜੀ
ਸਾਡੇ ਸਾਰੇ ਪਿੰਡ ਦੇ ਲੋਕ ਬਹੁਤ ਸਪੋਰਟ ਕਰਦੇ ਆ, ਬੱਚਿਆਂ ਨੂੰ ਭੇਜਦੇ ਆ ਉੱਥੇ।
ਜੀ
ਸਰ ਛੋਟੇ ਛੋਟੇ ਬੱਚੇ ਆਉਂਦੇ ਨੇ।
ਜੀ ਜੀ। ਲੇਕਿਨ ਹਰੇਕ ਪਿੰਡ ਦੇ ਵਿੱਚ ਤਾਂ ਇਹੋ ਜਿਹਾ ਮਾਹੌਲ ਨਹੀਂ ਨਾ ਸਿਰਜਿਆ ਜਾਂਦਾ।
ਨਹੀਂ ਸਰ, ਹਰ ਇੱਕ ਪਿੰਡ ਦੇ ਵਿੱਚ ਹੈ ਨਹੀਂ ਇਹੋ ਜਿਹਾ ਮਾਹੌਲ।
ਜੀ, ਤਾਂ ਮਤਲਬ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਵੀ ਇਹ ਸਭ ਤੋਂ ਵੱਡਾ ਯੋਗਦਾਨ ਪੇਰੈਂਟਸ ਦਾ ਹੈ। ਅਗਰ ਪੇਰੈਂਟਸ ਚਾਹਣ ਤਾਂ ਬੱਚੇ ਕਾਫੀ ਅੱਗੇ ਜਾ ਸਕਦੇ ਆ, ਲੇਕਿਨ ਪੇਰੈਂਟਸ ਹੀ ਆਪਣੇ ਬੱਚਿਆਂ ਦੀ ਉਸ ਗਰੋਥ ਦੇ ਵਿੱਚ ਰੁਕਾਵਟ ਬਣ ਜਾਂਦੇ।
ਪੇਰੈਂਟਸ ਦਾ। ਹਾਂਜੀ ਸਰ।
ਲੇਕਿਨ ਜਿਹੜੇ ਪੇਰੈਂਟਸ ਨੇ ਦੋਸਤੋ ਸਾਥ ਦਿੱਤਾ ਆਪਣਾ ਬੱਚਿਆਂ ਦਾ, ਅਮਨਜੋਤ ਬਾਰੇ ਆ ਰਿਹਾ ਸੀਗਾ ਵੀ ਅਮਨਜੋਤ ਨੂੰ ਉਹਦੇ ਪਿਤਾ ਕਾਰਪੈਂਟਰ ਹੈ ਔਰ ਉਹ ਆਪਣੇ ਹੱਥ ਲੱਕੜ ਦਾ ਬੱਲਾ ਘੜ ਕੇ ਉਸ ਨੂੰ ਪਕੜਾਉਂਦੇ ਹੁੰਦੇ ਸੀ ਅਮਨਜੋਤ ਨੂੰ ਵੀ ਲੈ ਤੂੰ ਇਸ ਲੱਕੜ ਦੇ ਬੱਲੇ ਨਾਲ ਖੇਲ।
ਯੈਸ।
ਔਰ ਜ਼ਿਆਦਾਤਰ ਲੜਕੀਆਂ ਜਿਹੜੀਆਂ, ਚਾਹੇ ਸ਼ਫਾਲੀ ਵਰਮਾ ਹੈ ਜਿਸ ਨੇ ਸਤਾਸੀ ਦੇ ਕਰੀਬ ਸਤਾਸੀ ਦੇ ਕਰੀਬ ਰਨ ਬਣਾਏ ਆ ਫਾਈਨਲ ਦੇ ਵਿੱਚ, ਜਾਂ ਫਿਰ ਜੇ ਅਸੀਂ ਕਰੀਏ ਵੀ ਦੂਸਰੀ ਰੋਡਰਿਕਸ ਹੈ ਜਾਂ ਫਿਰ ਰੋਡਰਿਕਸ ਚਲੋ ਘਰ ਤੋਂ ਕਹਿ ਸਕਦੇ ਥੋੜ੍ਹੀ ਜਿਹੀ ਸੌਖੀ ਸੀ, ਲੇਕਿਨ ਇੱਕ ਜਿਹੜੀ ਹੈਗੀ ਹੈ ਉਹ ਬੋਲਰ ਹੈਗੀ ਹੈ ਜਿਹੜੀ ਹਰਿਆਣੇ ਤੋਂ ਹਰਿਆਣਾ ਤੋਂ ਰੇਨੁਕਾ, ਉਹ ਵੀ ਜਿਹੜੀ ਹੈਗੀ ਹੈ ਬੜੇ ਗਰੀਬ ਘਰਾਂ ਨਾਲ, ਲਗਭਗ ਸਾਰੀਆਂ ਲੜਕੀਆਂ ਗਰੀਬ ਘਰਾਂ ਨਾਲ ਜੁੜੀਆਂ ਹੋਈਆਂ। ਔਰ ਕਿਹਾ ਇਹ ਜਾਂਦਾ ਵੀ ਇਹ ਲੜਕੀਆਂ ਜਦੋਂ ਖੇਲਣਾ ਸ਼ੁਰੂ ਕੀਤਾ ਸੀ ਇਹਨਾਂ ਨੇ ਕ੍ਰਿਕਟ ਕ੍ਰਿਕਟ ਤਾਂ ਲੜਕੀਆਂ ਨਹੀਂ ਸੀ ਮਿਲਦੀਆਂ ਇਹਨਾਂ ਨੂੰ ਨਾਲ ਖੇਲਣ ਦੇ ਲਈ, ਇਹ ਲੜਕਿਆਂ ਦੇ ਨਾਲ ਕ੍ਰਿਕਟ ਖੇਡਦੀਆਂ ਸੀਗੀਆਂ ਤੇ ਕਈਆਂ ਦੇ ਘਰ ਦੇ ਤਾਂ ਲੜਕਿਆਂ ਨਾਲ ਖੇਲਣ ਦੀ ਅੱਜ ਵੀ ਇਜਾਜ਼ਤ ਨਹੀਂ ਦਿੰਦੇ। ਤੇ ਇਹ ਇਹਨਾਂ ਦੇ ਪੇਰੈਂਟਸ ਇਹ ਚੰਗੇ ਨਿਕਲੇ ਵੀ ਇਹਨਾਂ ਨੂੰ ਉਹਨਾਂ ਲੜਕਿਆਂ ਦੇ ਨਾਲ ਖੇਲਣ ਦੀ ਇਜਾਜ਼ਤ ਦਿੱਤੀ ਤੇ ਅੱਜ ਇਹ ਲੜਕੀਆਂ ਉਹਨਾਂ ਦਾ ਨਾਂ ਰੋਸ਼ਨ ਕਰ ਰਹੀਆਂ ਨੇ। ਦੇਖੋ ਤੁਸੀਂ ਵੀ ਇਹੋ ਜਿਹੇ ਜਗ੍ਹਾ ਤੇ ਜਾ ਕੇ ਇੱਕ ਛੋਟੇ ਘਰਾਂ ਤੋਂ ਉੱਠ ਕੇ, ਜਿਹੜੇ ਗਰੀਬੀ ਦੇ ਦਾਅਵੇ ਤੋਂ ਉੱਠ ਕੇ ਆਪਣੇ ਆਪ ਦੇ ਵਿੱਚ ਅੱਜ ਜੇ ਗੱਲ ਕਰੀਏ ਨਾ, ਇਸ ਵਰਲਡ ਕੱਪ ਦੇ ਵਿੱਚ ਹੀ ਘੱਟੋ ਘੱਟ ਚਾਰ ਚਾਰ ਪੰਜ ਪੰਜ ਕਰੋੜ ਰੁਪਇਆ ਪ੍ਰਤੀ ਲੜਕੀ ਮਿਲਿਆ ਹੈ ਇਨਾਮ ਦੇ ਤੌਰ ਤੇ। ਇਕਵੰਜਾ ਲੱਖ ਇਕਵੰਜਾ ਕਰੋੜ ਜਿਹੜਾ ਹੈਗਾ ਉਹ ਜਿੱਥੇ ਬੀ ਸੀ ਸੀ ਆਈ ਨੇ ਦਿੱਤਾ ਹੈ, ਉੱਥੇ ਹੀ ਚਾਲੀ ਕਰੋੜ ਰੁਪਏ ਦਾ ਪਹਿਲੇ ਨੰਬਰ ਤੇ ਆਉਣ ਦੇ ਲਈ ਇਨਾਮ ਸੀ ਇਹਨਾਂ ਦੀ। ਜਿਹੜੀ ਅਲੱਗ ਮੈਚ ਫੀਸ ਸੀ ਉਹ ਅਲੱਗ ਦਿੱਤੀ ਗਈ ਹੈ। ਭਾਵ ਇੱਕ ਲੜਕੀ ਨੂੰ ਚਾਰ ਚਾਰ ਪੰਜ ਪੰਜ ਕਰੋੜ ਰੁਪਇਆ ਮਿਲਿਆ ਇਸ ਦੇ ਲਈ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਇੱਕ ਉਹ ਲੜਕੀ ਜਿਹੜੀ ਲੱਕੜ ਦੇ ਬੱਲੇ ਦੇ ਨਾਲ ਖੇਲ ਕੇ, ਲੜਕੀਆਂ ਦੇ ਨਾਲ ਖੇਲ ਕੇ ਸਿੱਖੀ ਹੋਵੇ, ਅਗਰ ਉਸ ਦੇ ਕੋਲ ਚਾਰ ਪੰਜ ਕਰੋੜ ਰੁਪਇਆ ਆਉਂਦਾ ਹੈ ਤਾਂ ਕਿੱਡੀ ਵੱਡੀ ਮੋਟੀਵੇਸ਼ਨ ਬਾਕੀ ਲੜਕੀਆਂ ਨੂੰ ਮਿਲੇਗੀ। ਬਾਕੀ ਲੜਕੀਆਂ ਕਿਉਂ ਨਹੀਂ ਜਾਣਗੀਆਂ ਉਸ ਗੇਮ ਦੇ ਵੱਲ? ਇਹ ਗੱਲ ਆ ਜਾਂਦੀ ਹੈ ਵੀ ਕਿਹੜੀਆਂ ਲੜਕੀਆਂ ਤੁਹਾਡੇ ਕੋਲ ਸਿੱਖ ਸਕਦੀਆਂ ਨੇ। ਮੈਂ ਸ਼ੁਰੂਆਤ ਕੀਤੀ ਸੀ ਵੀ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਪ੍ਰਬੰਧ ਕੀਤੇ ਗਏ ਨੇ ਵੀ ਕਿਸ ਤਰ੍ਹਾਂ ਕੌਣ ਆ ਸਕਦਾ ਹੈ ਤੁਹਾਡੇ ਕੋਲ ਸਿੱਖਣ, ਕਿੰਨੀ ਸਾਲ ਉਹਦੀ ਉਮਰ ਹੋਣੀ ਚਾਹੀਦੀ ਹੈ ਤੇ ਕਿੰਨੀ ਦੇਰ ਦੀ ਟ੍ਰੇਨਿੰਗ ਹੈ ਤੁਹਾਡੀ?
ਦੇਖੋ ਜੀ, ਮਿਹਨਤ ਲਈ ਕੋਈ ਅਮੀਰੀ ਔਰ ਗਰੀਬੀ ਨਹੀਂ ਹੈ।
ਜੀ।
ਜਿਹੜੀ ਮਿਹਨਤ ਆ ਉਹ ਗਰੀਬ ਬੱਚਾ ਕਰਕੇ ਬਹੁਤ ਅੱਗੇ, ਜਿੱਦਾਂ ਤੁਹਾਡੇ ਅੱਗੇ ਐਗਜ਼ਾਮਪਲ ਹੀ ਹੈ, ਬਹੁਤ ਵੱਡੀ ਮਿਸਾਲ ਪੈਦਾ ਕੀਤੀ ਜਿਹੜੀ ਸਾਡੇ ਹਿੰਦੁਸਤਾਨ ਦੀਆਂ ਲੜਕੀਆਂ ਖੇਡੀਆਂ।
ਬਿਲਕੁਲ।
ਸਾਰਿਆਂ ਅਮੀਰ ਘਰਾਂ ਦੇ ਬੱਚੇ ਨਹੀਂ ਹੈ, ਨਾਰਮਲ ਫੈਮਿਲੀ ਤੋਂ ਉੱਠ ਕੇ ਉਹ ਬੱਚਿਆਂ ਨੇ ਮਿਹਨਤ ਜਿਹੜਾ ਆ ਆਪਣੇ ਮਿਹਨਤ ਦੇ ਨਾਲ ਅੱਜ ਆਪਣਾ ਨਾਮ ਰੋਸ਼ਨ ਕੀਤਾ।
ਬਿਲਕੁਲ
ਹਰ ਇੱਕ ਚੀਜ਼ ਉਹਨਾਂ ਕੋਲ ਹੈਗੀ ਜਿਸ ਚੀਜ਼ ਨੂੰ ਕਦੀ ਉਹ ਵਿਚਾਰੇ ਤਰਸੇ ਵੀ ਹੋਣਗੇ, ਬੱਚੇ ਬਾਲ ਲਈ ਤਰਸੇ ਹੋਣਗੇ, ਬੈਟ ਲਈ ਤਰਸੇ ਹੋਣਗੇ, ਪੈਡ ਲਈ ਤਰਸੇ ਹੋਣਗੇ।
ਬਿਲਕੁਲ ਜੀ ਬਿਲਕੁਲ
ਇੱਥੇ ਮੈਂ ਦੱਸਣਾ ਚਾਹਾਂਗੀ ਜਿਹੜੇ ਕ੍ਰਿਕਟ ਦੇ ਸ਼ੂਜ਼ ਆ ਜਿਹੜੇ ਨਾਰਮਲ ਵੀ ਉਹ ਦਸ ਹਜ਼ਾਰ ਤੋਂ ਘੱਟ ਨਹੀਂ ਹੁੰਦੇ ਅਤੇ ਬੱਚੇ ਪਤਾ ਨਹੀਂ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਹਾਲਾਤਾਂ ਵਿੱਚੋਂ ਨਿਕਲ ਕੇ ਆਏ ਹੋਣਗੇ।
ਬਿਲਕੁਲ ਨਹੀਂ ਆਉਂਦਾ। ਯੈਸ
ਇੱਥੇ ਮੈਂ ਜਲੰਧਰ ਕ੍ਰਿਕਟ ਐਸੋਸੀਏਸ਼ਨ ਆ ਸਾਡੀ ਜਿਹੜੀ ਜੇ ਡੀ ਸੀ ਏ, ਉੱਥੇ ਜਿਹੜਾ ਸਾਡੇ ਸੈਕਟਰੀ ਅਰਮਿੰਦਰ ਸਿੰਘ ਜੀ ਦਾ ਬਹੁਤ ਮੈਂ ਧੰਨਵਾਦ ਕਰਦੀ, ਜਿਨ੍ਹਾਂ ਨੇ ਕਿ ਮੈਨੂੰ ਲੜਕੀਆਂ ਲਈ ਗਰਾਊਂਡ ਪ੍ਰੋਵਾਈਡ ਕੀਤੀ ਹੋਈ ਹੈ ਬਿਲਕੁਲ ਫ੍ਰੀ ਆਫ ਕੋਸਟ। ਜਿਹੜੀ ਕੁੜੀਆਂ ਦੀ ਕੋਚਿੰਗ ਹੈ, ਲੜਕਿਆਂ ਕੋਲੋਂ ਤਾਂ ਫੀਸ ਲੈਂਦੇ ਆ, ਲੇਕਿਨ ਲੜਕੀਆਂ ਦੀ ਜਿਹੜੀ ਖੇਡ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੇ ਜਿਹੜੀ ਸਾਨੂੰ ਗਰਾਊਂਡ ਪ੍ਰੋਵਾਈਡ ਕੀਤੀ ਹੈ। ਉੱਥੇ ਹਰ ਕਿਸ ਬੱਚੇ ਜਿਹੜੀ ਲੜਕੀਆਂ ਆ ਉਹਨਾਂ ਲਈ ਕੋਚਿੰਗ ਫ੍ਰੀ ਹੈ, ਚਾਹੇ ਉਹ ਸਰਕਾਰੀ ਸਕੂਲ ਦਾ ਬੱਚਾ, ਚਾਹੇ ਉਹ ਪ੍ਰਾਈਵੇਟ ਸਕੂਲ ਦਾ ਬੱਚਾ ਆ, ਕਿਸੇ ਵੀ ਤਬਕੇ ਤੋਂ ਬੱਚਾ, ਉਹ ਲੜਕੀਆਂ ਲਈ ਬਿਲਕੁਲ ਫ੍ਰੀ ਹੈ। ਦਸ ਤੋਂ ਬਾਰਾਂ ਸਾਲ ਤੱਕ ਦਾ ਬੱਚਾ ਅਸੀਂ ਉਹਨੂੰ ਚੈੱਕ ਕਰ ਲੈਂਦੇ ਕਿ ਬੱਚੇ 'ਚ ਅਬਿਲਿਟੀ ਕਿੰਨੀ ਕੁ ਹੈ, ਉਹ ਬੱਚਾ ਉੱਥੇ ਆ ਸਕਦਾ।
ਜੀ।
ਦਸ ਤੋਂ ਬਾਰਾਂ ਸਾਲ ਦਾ ਬੱਚਾ ਉੱਥੇ ਆ ਸਕਦਾ, ਉਹਦੇ ਲਈ ਤਾਂ ਕੋਈ ਫੀਸ ਨਹੀਂ, ਲੜਕੀਆਂ ਦੇ ਲਈ ਜਿਹੜੀ ਫੀਸ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਸਹੀ ਗੱਲ। ਅੱਛਾ, ਤੁਸੀਂ ਇਹ ਗੱਲ ਕਰ ਰਹੇ ਸੀਗੇ ਵੀ ਕਿਸ ਤਰ੍ਹਾਂ ਵੀ ਕਿਤੇ ਤੁਸੀਂ ਇਹ ਸਮਝਦੇ ਹੋ ਵੀ ਕਿਤੇ ਨਾ ਕਿਤੇ ਫਿਰ ਜਾਗਰੂਕਤਾ ਦੀ, ਅਵੇਅਰਨੈਸ ਦੀ ਕਮੀ ਹੈਗੀ ਹੈ?
ਹਾਂਜੀ ਸਰ, ਹੈ। ਬਟ ਹੁਣ ਆਪਾਂ ਜੋ ਵਰਲਡ ਕੱਪ ਜਿੱਤਿਆ, ਉਹਦੇ ਨਾਲ ਮੈਨੂੰ ਲੱਗਦਾ ਥੋੜ੍ਹਾ ਫਰਕ ਪਊਗਾ।
ਜੀ। ਅਵੇਅਰਨੈਸ ਦੀ ਕਮੀ ਲਈ ਜ਼ਿੰਮੇਵਾਰ ਕੌਣ ਹੈ, ਇਹ ਦੱਸੋ? ਟੀਚਰ ਜਿਹੜੇ ਸਹੀ ਤਰੀਕੇ ਨਾਲ ਬ- ਨਹੀਂ ਦੱਸ ਸਕੇ ਬੱਚਿਆਂ ਨੂੰ, ਜਾਂ ਸਕੂ- ਹਾਲੇ ਤੱਕ ਸਰਕਾਰਾਂ ਜਿਹੜੀਆਂ ਦਾਅਵੇ ਤਾਂ ਕਰ ਰਹੀਆਂ ਨੇ ਬਹੁਤ ਸਾਰਾ ਕੁਝ ਕਰਨ ਦਾ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਲੇਕਿਨ ਉਹ ਆਹ ਚੀਜ਼ ਨਹੀਂ ਕਰਦੀ, ਕਿਉਂਕਿ ਆਹ ਵਰਲਡ ਕੱਪ ਜਿੱਤਿਆ ਨਾ, ਦਸ ਪੰਦਰਾਂ ਦਿਨ ਬੜੀ ਵਾਹ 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 ਹੋਏਗੀ ਚਾਰੋਂ ਪਾਸੇ, ਉਸ ਤੋਂ ਬਾਅਦ ਫਿਰ ਜਿਹੜੀ ਹੈ ਵਾਹ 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 ਖਤਮ ਹੋ ਜਾਏਗੀ, ਨਵੇਂ ਮੁੱਦੇ ਸ਼ੁਰੂ ਹੋ ਜਾਣਗੇ।
ਖਤਮ ਹੋ ਜਾਏ।
ਵੀ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਕਿ ਦੋਸ਼ ਕਿਹਦਾ ਹੈ, ਉਹਨਾਂ ਟੀਚਰਾਂ ਦਾ, ਉਹਨਾਂ ਮਾਪਿਆਂ ਦਾ ਜਾਂ ਉਹਨਾਂ ਸਰਕਾਰਾਂ ਦਾ, ਵੀ ਜਿਹੜੇ ਦਾਅਵੇ ਤਾਂ ਬਹੁਤ ਕਰਦੇ ਨੇ ਲੇਕਿਨ ਹਲੇ ਤੱਕਰ ਵੀ ਅਸੀਂ ਜਿਹੜਾ ਹੈ ਗਰਾਊਂਡ ਲੈਵਲ ਤੇ ਕੰਮ ਨਹੀਂ ਕਰ ਪਾਏ?
ਹਾਂਜੀ ਸਰ, ਸਭ ਤੋਂ ਪਹਿਲਾਂ ਆਪਾਂ ਨੂੰ ਐਜੂਕੇਸ਼ਨ ਫੈਮਿਲੀ ਤੋਂ ਮਿਲਦੀ ਆ।
ਜੀ।
ਬਰਥ ਤੋਂ ਹੀ ਆਪਾਂ ਨੂੰ ਉਹ ਸਿਖਾਉਣਾ ਸ਼ੁਰੂ ਕਰ ਦਿੰਦੇ ਕਿਸ ਤਰੀਕੇ ਨਾਲ ਰਹਿਣਾ, ਕਿੱਦਾਂ ਸਾਰਿਆਂ ਨਾਲ ਗੱਲ ਕਰਨੀ।
ਜੀ।
ਉਹਨਾਂ ਨੇ ਜਿਹੜੇ ਅੱਜ ਕੱਲ੍ਹ ਦੇ ਲੋਕ ਜਿਹੜੇ ਆ, ਉਹ ਸਾਰੇ ਸਟੱਡੀ ਵੱਲ ਜਾ ਰਹੇ ਨੇ, ਖੇਡਾਂ ਨੂੰ ਪਿੱਛੇ ਛੱਡ ਰਹੇ ਨੇ।
ਜੀ। ਜੀ।
ਇਹ ਮਾਪੇ ਹੀ ਆ ਜਿਹੜੇ ਆਪਾਂ ਨੂੰ ਰਾਹ ਦਿਖਾਣਗੇ। ਉਸ ਤੋਂ ਬਾਅਦ ਹੀ ਟੀਚਰ ਹੋ ਗਏ ਜਾਂ ਕੋਚ ਹੋ ਗਏ, ਇਹਨਾਂ ਨੇ ਸਿਰਫ ਆਪਾਂ ਨੂੰ ਰਸਤਾ ਦਿਖਾਉਣਾ, ਉਸ ਰਸਤੇ 'ਤੇ ਉਸ ਬੱਚੇ ਨੇ ਚੱਲਣਾ।
ਬਿਲਕੁਲ
ਪੇਰੈਂਟਸ ਵੀ ਆਪਾਂ ਨੂੰ ਰਸਤਾ ਦਿਖਾਣਗੇ।
ਬਿਲਕੁਲ, ਪੇਰੈਂਟਸ ਰਸਤਾ ਦਿਖਾਣਗੇ, ਲੇਕਿਨ ਪੇਰੈਂਟਸ ਰਸਤਾ ਦੇਖੋ ਅੱਜ ਦੇ ਜ਼ਮਾਨੇ ਦੇ ਵਿੱਚ ਜਦੋਂ ਕੰਪੀਟੀਟਿਵ ਜ਼ਮਾਨਾ ਹੈ, ਇੰਨਾ ਕੰਪੀਟੀਟਿਵ ਜ਼ਮਾਨਾ, ਤੁਸੀਂ ਸਮਝਦੇ ਹੋ ਵੀ ਜਦੋਂ ਇੱਕ ਅਰਨਿੰਗ ਅਸੀਂ ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲੜਕਾ ਹੈ, ਜਿਸ ਤਰ੍ਹਾਂ ਲੜਕੀ ਚਾਹੁੰਦੀ ਹੈ ਨਾ ਵੀ ਮੇਰਾ ਹਸਬੈਂਡ ਕਮਾਉਣ ਵਾਲਾ ਹੋਵੇ, ਵਧੀਆ ਕਮਾਈ ਹੋਵੇ, ਉਸ ਤਰ੍ਹਾਂ ਅੱਜ ਦੇ ਜ਼ਮਾਨੇ ਦੇ ਵਿੱਚ ਸੋਚ ਆ ਗਈ ਹੈ ਲੜਕੇ ਦੀ ਵੀ ਵੀ ਮੇਰੀ ਜਿਹੜੀ ਪਾਰਟਨਰ ਹੋਵੇ ਉਹ ਕਮਾਉਂਦੀ ਹੋਵੇ ਕਿਤੇ।
ਕਮਾਉਣਾ।
ਤੇ ਹਰੇਕ ਪੇਰੈਂਟਸ ਵੀ ਇਹ ਵੀ ਤੂੰ ਪੜ੍ਹੇਂਗੀ, ਕਿਤੇ ਨੌਕਰੀ ਲੱਗੇਗੀ ਜਾਂ ਤਾਂ ਕਮਾਏਂਗੀ ਤਾਂ ਤੇਰਾ ਵਿਆਹ ਹੋਏਗਾ, ਠੀਕ ਹੈ। ਕਿਸੇ ਮਾਂ-ਬਾਪ ਨੇ ਅੱਜ ਤੱਕ ਕਿਹਾ ਵੀ ਤੂੰ ਕਿਤੇ ਸਿੱਖ ਲੈ, ਤੂੰ ਕਿਤੇ ਟ੍ਰੇਨਿੰਗ ਲੈ ਲੈ, ਕਿਤੇ ਵਧੀਆ ਖਿਡਾਰਨ ਬਣੇਗੀ, ਕਮਾਈ ਹੋਏਗੀ ਤਾਂ ਤੇਰਾ ਵਿਆਹ ਹੋਊਗਾ? ਐਦਾਂ ਦੀ ਸੋਚ ਆਈ ਹੈ ਕਿਤੇ? ਤੁਸੀਂ ਸਮਝਦੇ ਐਦਾਂ ਦੀ ਸੋਚ ਆਈ ਹੈ?
ਨਹੀਂ ਸਰ, ਇੱਦਾਂ ਦੀ ਸੋਚ ਮੈਂ ਕਦੀ ਨਹੀਂ ਸੁਣੀ।
ਐਦਾਂ ਦੀ ਸੋਚ ਕਦੀ ਨਹੀਂ ਸੁਣੀ। ਫਿਰ ਇਸ ਇਹ ਸੋਚ ਕਿਉਂ ਨਹੀਂ ਆ ਰਹੀ?
ਨਹੀਂ ਸੁਣੀ। ਇਹ ਸਰ ਕਿ ਜਾਂ ਤਾਂ ਪੇਰੈਂਟਸ।
ਇਹ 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 ਸੋਚ ਮੈਂ ਦੱਸਦਾ ਕਿਉਂ ਨਹੀਂ ਆ ਰਿਹਾ, ਕਿਉਂਕਿ ਸਰਕਾਰ ਸਾਨੂੰ ਅ, ਇਹ ਚੀਜ਼ ਦੀ ਸ਼ਿਓਰਟੀ ਨਹੀਂ ਦਿੰਦੀ। ਅਗਰ ਬੱਚੀ ਬ- ਬੱਚੀ ਅਗਰ ਪੜ੍ਹਦੀ ਹੈ, ਬੱਚੀ ਅਗਰ ਪੜ੍ਹਦੀ ਹੈ ਤਾਂ ਦਸਵੀਂ ਕਰਦੀ ਹੈ ਫਸਟ ਪਹਿਲੀ ਡਿਵੀਜ਼ਨ ਤੇ, ਮੰਨ
ਬਿਲਕੁਲ
ਹਾਂਜੀ।
ਲਓ ਉਹਦੇ ਬੜੇ ਅੱਛੇ ਅੰਕ ਆਉਂਦੇ ਆ, ਤਾਂ ਬਹੁਤ ਸਾਰੀਆਂ ਸਕਾਲਰਸ਼ਿਪਸ ਮਿਲਦੀਆਂ ਨੇ। ਫਿਰ ਕਿਉਂ ਨਹੀਂ ਸਕੂਲ ਲੈਵਲ ਤੇ ਅਗਰ ਕੋਈ ਬੱਚਾ ਫਸਟ ਆਉਂਦਾ ਸਪੋਰਟਸ ਦੇ ਵਿੱਚ, ਉਹਨੂੰ ਕੋਈ ਸਕਾਲਰਸ਼ਿਪ ਮਿਲੇ, ਉਹਨੂੰ ਅੱਗੇ ਕਾਲਜ ਦੇ ਵਿੱਚ ਫ੍ਰੀ ਪੜ੍ਹਾਈ ਦਿੱਤੀ ਜਾਵੇ, ਜਾਂ ਉਹਨੂੰ ਸ਼ਿਓਰਟੀ ਦਿੱਤੀ ਜਾਵੇ ਵੀ ਤੂੰ ਅਗਰ ਕਾਲਜ ਦੇ ਵਿੱਚ ਰਹੇਂਗੇ, ਆਲ ਆਲ ਯੂਨੀਵਰਸਿਟੀ ਦੇ ਵਿੱਚੋਂ ਅਗਰ ਗੋਲਡ ਮੈਡਲ ਜਿੱਤਿਆ ਤਾਂ ਤੈਨੂੰ ਜੌਬ ਜਿਹੜੀ ਆ ਸਿਕਿਉਰ ਹੋਏਗੀ, ਤੈਨੂੰ ਜੌਬ ਮਿਲੇਗੀ। ਬੱਚਾ ਕਿਉਂ ਨਹੀਂ ਜਾਏਗਾ? ਕੀ ਕਹਿਣਾ ਚਾਹੋਗੇ ਕੋਚ ਸਾਹਿਬ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਸਕਾਲਰਸ਼ਿਪ ਤਾਂ ਜਿਹੜੀ ਆ ਕਾਲਜਾਂ ਦੇ ਵਿੱਚ ਮਿਲਦੀ ਵੀ ਹੈ ਅਤੇ ਫ੍ਰੀ ਜਿਹੜੇ ਬੱਚੇ ਮੇਰੇ ਵੀ ਤਕਰੀਬਨ ਜਾਂਦੇ ਆ ਕਾਲਜਾਂ ਦੇ ਵਿੱਚ, ਮੈਡਮ ਵੀ ਬੈਠੇ ਕਾਲਜ ਤੋਂ, ਕਾਫੀ ਬੱਚੇ ਅਸੀਂ ਲੈ ਕੇ।
ਜੀ।
ਲੇਕਿਨ ਇੱਕ ਪੈਰਾਮੀਟਰ ਜਿਹੜਾ ਜੋ ਹੋਣਾ ਚਾਹੀਦਾ ਸੈਟਲ, ਇੰਟਰਵਰਸਿਟੀ ਵਿੱਚੋਂ ਮੈਡਲ ਹੈ, ਸੀਨੀਅਰ ਨੈਸ਼ਨਲ ਵਿੱਚੋਂ ਮੈਡਲ ਹੈ, ਉਹ ਬੱਚੇ ਦੀ ਨੌਕਰੀ ਪੱਕੀ ਹੋਣੀ ਚਾਹੀਦੀ ਹੈ।
ਜੀ।
ਸਭ ਤੋਂ ਪਹਿਲਾਂ ਪੇਰੈਂਟਸ ਆ ਕੇ ਨਾ ਕਈ ਵਾਰ ਮੈਨੂੰ ਪੁੱਛਦੇ ਆ ਜੀ ਇਹ ਗੇਮ ਖਿਡਾਵਾਂਗੇ ਇਹਦਾ ਫਾਇਦਾ ਕੀ ਹੈ?
ਫਾਇਦਾ ਕੀ ਹੋਊ? ਬਿਲਕੁਲ
ਜਦੋਂ ਸਿਰਫ ਆਪਾਂ ਫਾਇਦਾ ਸੋਚਾਂਗੇ, ਸਿਰਫ ਫਾਇਦਾ ਆਪਾਂ ਕਮਰਸ਼ੀਅਲ ਸੋਚਦੇ ਹਾਂ, ਇਹ ਨਹੀਂ ਸੋਚਦੇ ਵੀ ਬੱਚੇ ਦਾ ਜਿਹੜਾ ਚੰਗਾ ਟਾਈਮ ਹੋਏਗਾ, ਬੱਚਾ ਫਿਜ਼ੀਕਲੀ ਫਿੱਟ ਹੋਏਗਾ, ਮੈਂਟਲੀ ਸਟਰੋਂਗ ਹੋਏਗਾ।
ਬਿਲਕੁਲ
ਕਿਉਂਕਿ ਜਿਹੜੀ ਇਹ ਖੇਡਾਂ ਨਾ ਸਿਰਫ ਸਰੀਰਕ ਸਾਡੀ ਜਿਹੜੀ ਹੈ ਸੰਰਚਨਾ ਜਾਂ ਜਿਹੜੀ ਸਾਡੀ ਸਰੀਰਕ ਡਿਵੈਲਪਮੈਂਟ ਨਹੀਂ, ਸਾਡਾ ਮਾਨਸਿਕ ਤੌਰ 'ਤੇ ਸਾਨੂੰ ਬਹੁਤ ਮਜ਼ਬੂਤ ਕਰਦੀ ਹੈ।
ਬਿਲਕੁਲ।
ਤੁਸੀਂ ਜੇ ਕਿਤੇ ਹੁਣ ਜਿਹੜਾ ਵਰਲਡ ਕੱਪ ਹੋ ਕੇ ਹਟਿਆ, ਤੁਸੀਂ ਉਹਨਾਂ ਬੱਚਿਆਂ ਦੀ ਗੱਲ ਸੁਣੀ ਹੋਏਗੀ ਕਿ ਸਿਰਫ ਸਾਡੀ ਪ੍ਰੈਕਟਿਸ ਅਤੇ ਸਾਡੀ ਜਿਹੜੀ ਕੋਚਿੰਗ ਹੀ ਨਹੀਂ, ਉਹਨਾਂ ਦਾ ਜਿਹੜਾ ਮਨੋਬਲ ਕਿੰਨਾ ਸਟਰੋਂਗ ਰੱਖਣਾ ਪਿਆ, ਕਿੰਨੀ ਉਹਨਾਂ ਨੂੰ ਜਿਹੜੀ ਹੈ ਸਾਈਕੋਲੋਜੀਕਲੀ ਉਹਨਾਂ ਨੂੰ ਜਿਹੜਾ ਸੋਚਣਾ ਉਹ ਵਧੀਆ ਤਾਂ ਹੀ ਉਹ ਕਰ ਸਕੇ ਆ, ਕਿਉਂਕਿ ਸਵਸਥ ਸਰੀਰ ਵਿੱਚ ਹੀ ਸਵਸਥ ਜਿਹੜਾ ਹੈਗਾ ਆ ਮਨ ਦਾ ਨਿਵਾਸ ਹੁੰਦਾ।
ਮਨ ਦਾ ਨਿਵਾਸ ਹੁੰਦਾ, ਬਿਲਕੁਲ
ਦੋਨੋਂ ਚੀਜ਼ਾਂ ਅਗਰ ਇਕੱਠੀਆਂ ਚੱਲਣਗੀਆਂ ਤਾਂ ਹੀ ਚੱਲੇਗਾ। ਪੇਰੈਂਟਸ ਸੋਚਦੇ ਆ ਵੀ ਕਮਰਸ਼ੀਅਲ ਇਹਨੂੰ ਵੀ ਇਹਦਾ ਫਾਇਦਾ ਕੀ ਹੈ।
ਜੀ,
ਅਤੇ ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਜਿਹੜੇ ਸਾਡੇ ਸਪੋਰਟਸ ਪਰਸਨ ਹੈ ਉਹਨਾਂ ਨੂੰ ਇਹ ਚੀਜ਼ਾਂ ਪਹਿਲਾਂ ਪ੍ਰੋਵਾਈਡ ਕੀਤੀਆਂ ਜਾਣ, ਨਾ ਕਿ ਬਾਅਦ ਵਿੱਚ ਵੀ ਤੁਸੀਂ World cup, national, international, Asian, Olympic ਵਿੱਚੋਂ ਮੈਡਲ ਲੈ ਕੇ ਆਓ।
ਬਿਲਕੁਲ ਸਹੀ ਹੈ।
ਇਹ ਪੈਰਾਮੀਟਰ ਸੈੱਟ ਕਰਨਾ ਚਾਹੀਦਾ ਵੀ ਨੈਸ਼ਨਲ ਬੱਚੇ ਜਾ ਰਹੇ, ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣ।
ਅਗਰ ਕਾਲਜ ਤੋਂ ਸ਼ੁਰੂ, ਸਕੂਲਾਂ ਤੋਂ ਸ਼ੁਰੂ ਹੋ ਜਾਵੇ, ਸਕੂਲਾਂ ਦੀ ਗੇਮਸ ਵੀ ਬਹੁਤ ਵੱਡੀਆਂ ਹੁੰਦੀਆਂ, ਤੁਸੀਂ ਸਕੂਲ ਗੇਮਸ ਕਰਾਉਂਦੇ ਹੋ, ਸਕੂਲ ਗੇਮਸ ਅਗਰ ਕੋਈ ਬੰਦਾ ਟੌਪਰ ਆਉਂਦਾ ਤਾਂ ਉਹਦੀ ਸਿਕਿਉਰ ਕੀਤਾ ਜਾਵੇ ਵੀ ਇਸ ਬੱਚੇ ਨੂੰ ਅਸੀਂ ਅਡਾਪਟ ਕਰ, ਸਰਕਾਰ ਅਡਾਪਟ ਕਰੇ ਉਹਨੂੰ, ਫਿਰ ਸਿਕਿਉਰ ਕਰੇ ਵੀ ਤੈਨੂੰ ਅਸੀਂ ਜੀ ਉਹ ਤੋਂ ਬਾਅਦ ਸਰਕਾਰੀ ਜੌਬ ਦਵਾਂਗੇ ਦਵਾਂਗੇ ਅਗਰ ਤੂੰ ਐਸੇ ਤਰ੍ਹਾਂ ਮੈਡਲ ਜਿੱਤਦਾ ਰਿਹਾ।
ਬਿਲਕੁਲ ਜੀ।
ਠੀਕ ਹੈ ਜੀ, ਇਹਦੇ 'ਚ ਕੋਈ ਦਿੱਕਤ ਨਹੀਂ। ਲੇਕਿਨ ਹੁਣ ਮੈਂ ਤੁਹਾਡੇ ਨਾਲ, ਕਿਉਂਕਿ ਕੰਕਲੂਜਨ ਸਾਡਾ ਸਮਾਂ ਉਨਾ ਕੁ ਹੈ, ਮੈਂ ਪੁੱਛਣਾ ਚਾਹਾਂਗਾ ਵੀ ਅਵੇਅਰਨੈਸ ਦੀ ਅਸੀਂ ਕਹਿੰਦੇ ਹਾਂ ਕਮੀ ਹੈ, ਜਾਗਰੂਕਤਾ ਵਧਾਉਣ ਦੇ ਲਈ, ਰੁਚੀ ਵੱਧ ਤੋਂ ਵੱਧ ਪੈਦਾ ਕਰਨ ਲਈ ਕਰਨਾ ਕੀ ਚਾਹੀਦਾ?
ਦੇਖੋ ਸਰ, ਸਰਕਾਰ ਨੂੰ ਸਰਕਾਰ ਨੂੰ ਆਪਣੇ ਜੋ ਉਹਨਾਂ ਨੇ ਨਿਯਮਸ ਬਣਾਏ, ਉਹਨਾਂ ਨੂੰ ਥੋੜ੍ਹਾ ਚੇਂਜਿਸ ਲਿਆਉਣੇ ਚਾਹੀਦੇ ਉਹਨਾਂ ਨੂੰ ਵਿੱਚ, ਕਿ ਜਿੱਦਾਂ ਤੁਸੀਂ ਵੀ ਕਹਿ ਰਹੇ ਨੇ ਕਿ ਹਾਂ, ਅਗਰ ਉਹ ਨੈਸ਼ਨਲ ਖੇਡਿਆ, ਉਹਨਾਂ ਨੂੰ ਹੋਣਾ ਚਾਹੀਦਾ ਪਲੇਅਰ ਨੂੰ ਵੀ ਇੱਕ ਅੰਦਰ ਕਿ ਅਸੀਂ ਨੈਸ਼ਨਲ ਖੇਡਾਂਗੇ ਤਾਂ ਸਾਨੂੰ ਸਰਕਾਰ ਨੇ ਜੋਬ ਦੇ ਹੀ ਦੇਣੀ ਆ, ਹੈ ਨਾ?
ਜੀ। ਬਿਲਕੁਲ।
ਇੱਦਾਂ ਫਿਰ ਪੇਰੈਂਟਸ ਦਾ ਵੀ ਇੰਟਰਸਟ ਵਧੇਗਾ ਕਿ ਨਹੀਂ, ਸਾਡੇ ਬੱਚੇ ਨੂੰ ਜੋਬ ਮਿਲ ਜਾਣੀ, ਅਸੀਂ ਇਹਨੂੰ ਗੇਮ ਦੇ ਵਿੱਚ ਪਾ ਦਿੰਦੇ ਹਾਂ।
ਬਿਲਕੁਲ।
ਹਾਂਜੀ।
ਮੈਮ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਉਹਨਾਂ ਪੇਰੈਂਟਸ ਨੂੰ, ਜਿਸ ਤਰ੍ਹਾਂ ਕਿ ਕੋਈ ਪੇਰੈਂਟਸ ਦੇ ਉੱਤੇ ਆ ਗਿਆ, ਘਰ ਦੇ ਉੱਤੇ ਆ ਗਏ ਹਾਲਾਤ ਜਿਹੜੀ ਹੈਗੀ ਹੈ ਵੀ ਕਿਸ ਤਰ੍ਹਾਂ ਕਿ ਜਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਅਗਰ ਕਹੀਏ ਵੀ ਵੀ ਵੱਧ ਤੋਂ ਵੱਧ ਰੁਚੀ ਜਿਹੜੀ ਜਿਹੜੇ ਨਹੀਂ ਵੀ ਹੈ ਉਹ ਇਸ ਖੇਡਾਂ ਦੇ ਪ੍ਰਤੀ ਰੁਚੀ ਲੈਣ, ਕਿਉਂਕਿ ਖੇਡਾਂ ਵੀ ਭਵਿੱਖ ਬਣਾਉਂਦੀਆਂ ਨੇ। ਇਹ ਜਿੱਥੇ ਕ੍ਰਿਕਟ ਵਾਲੀਆਂ ਨੇ ਦੱਸਿਆ ਹੈ, ਉੱਥੇ ਬਹੁਤ ਸਾਰੀਆਂ ਹੋਰ ਗੇਮਾਂ ਵੀ ਜਿਹੜੀਆਂ ਭਵਿੱਖ ਬਣਾਉਂਦੀਆਂ ਨੇ। ਕੀ ਕਹਿਣਾ ਚਾਹੋਗੇ?
ਮੇਰਾ ਤਾਂ ਸੰਦੇਸ਼ ਦੇਖੋ ਜੀ ਪੇਰੈਂਟਸ ਨੂੰ ਇਹੀ ਹੈ, ਅੱਜ ਆਪਾਂ ਬੱਚਿਆਂ ਦੀ ਹਰ ਇੱਕ ਮੰਗ ਪੂਰੀ ਕਰਦੇ ਹਾਂ, ਚਾਹੇ ਉਹਨਾਂ ਨੂੰ ਬਾਈਕ ਲੈ ਕੇ ਦੇਣਾ, ਸਕੂਟਰ ਲੈ ਕੇ ਦੇਣਾ, ਮੋਬਾਇਲ ਫੋਨ ਦੀ ਬਹੁਤ ਡਿਮਾਂਡ ਹੈ।
ਜੀ।
ਮੈਂ ਕਹਿੰਦੀ ਹਾਂ ਵੀ ਉੱਥੇ ਤੁਸੀਂ ਖਾਸ ਕਰ ਲੜਕੀਆਂ ਨੂੰ ਮੋਬਾਇਲ ਫੋਨ ਦੀ ਜਗ੍ਹਾ ਸਾਰੇ ਬੱਚਿਆਂ ਨੂੰ ਤੁਸੀਂ ਅੱਛੀ ਗੇਮ, ਕੋਈ ਵੀ ਬਾਸਕਟਬਾਲ ਲੈ ਦਿਓ, ਹੈਂਡਬਾਲ ਲੈ ਦਿਓ, ਹਾਕੀ ਲੈ ਦਿਓ, ਕ੍ਰਿਕਟ ਦਾ ਬੈਟ ਲੈ ਦਿਓ, ਬਾਲ ਲੈ ਦਿਓ, ਕੁਛ ਵੀ ਲੈ ਦਿਓ, ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਲੈ ਕੇ ਦਿਓ। ਉਹਨਾਂ ਨੂੰ ਤੁਸੀਂ ਆਪ ਦੱਸੋ, ਬੱਚਿਆਂ ਨੂੰ ਦਿਖਾਓ, ਬੱਚਿਆਂ ਨਾਲ ਉਹਨਾਂ ਦੀ ਜੀਵਨੀਆਂ, ਉਹਨਾਂ ਦੀਆਂ ਸਟੋਰੀਆਂ ਸ਼ੇਅਰ ਕਰੋ ਤਾਂ ਜੋ ਬੱਚਿਆਂ ਦੇ ਵਿੱਚ ਰੁਚੀ ਪੈਦਾ ਹੋਵੇ।
ਜੀ, ਬਿਲਕੁਲ ਸਹੀ ਗੱਲ।
ਅਤੇ ਮਿਹਨਤ ਜਿਹੜੀ ਹੈ ਉਹ ਦੇਖੋ ਜੀ, ਜਿਹੜਾ ਕੋਈ ਵੀ ਪਲੇਅਰ ਹੈ, ਚਾਹੇ ਉਹ ਕ੍ਰਿਕਟ ਹੈ, ਚਾਹੇ ਉਹ ਹੈਂਡਬਾਲ ਹੈ, ਚਾਹੇ ਉਹ ਕ੍ਰਿਕਟ ਹੈ, ਕੋਈ ਵੀ ਹੈ, ਇਹ ਸਖਤ ਮਿਹਨਤ, ਜਦੋਂ ਜਿਹੜੇ ਟਾਈਮ 'ਤੇ ਲੋਕ ਆਪਣੇ ਘਰਾਂ 'ਚ ਗਰਮੀਆਂ ਦੇ ਵਿੱਚ ਏ ਸੀ ਜਾਂ ਕੂਲਰਾਂ 'ਚ ਬੈਠੇ ਹੁੰਦੇ ਆ, ਤੇ ਅਸੀਂ ਗਰਾਊਂਡ ਦੇ ਵਿੱਚ ਤਪਦੀ ਗਰਮੀ ਦੇ ਵਿੱਚ ਅਸੀਂ ਉਹ ਜਿਹੜੇ ਮਿਹਨਤ ਦੇ ਸਾਂਚਿਆਂ ਵਿੱਚ ਬੱਚਿਆਂ ਨੂੰ ਢਾਲ ਰਹੇ ਹੁੰਦੇ ਹਾਂ।
ਜੀ।
ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਪੇਰੈਂਟਸ ਨੂੰ, ਦੇਖੋ ਜਿੱਥੇ ਖੇਡਾਂ ਸਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਸਾਡੀ ਹੈਲਪ ਕਰਨਗੀਆਂ, ਸਾਡੀ ਸਿਹਤਮੰਦ, ਉੱਥੇ ਸਾਨੂੰ ਜਿਹੜੀ ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਹੈ ਲੜਕੀਆਂ ਦੀ ਸੁਰੱਖਿਆ, ਉਹਦੇ ਵਿੱਚ।
ਬਿਲਕੁਲ। ਸਮਾਂ ਕਿਉਂਕਿ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਪ੍ਰੋਗਰਾਮ ਨੂੰ ਅੱਗੇ ਵਧਾਈਏ, ਲੇਕਿਨ ਬਿਲਕੁਲ ਸਹੀ ਗੱਲ ਹੈ ਵੀ ਜਿੱਥੇ ਸਮਾਜਿਕ ਸੁਰੱਖਿਆ ਮਿਲਦੀ ਹੈ, ਮਾਨਸਿਕ ਸਥਿਤੀ ਜਿਹੜੀ ਮਜ਼ਬੂਤ ਹੁੰਦੀ ਹੈ, ਸਰੀਰਕ ਪੱਖੋਂ ਮਜ਼ਬੂਤ ਹੁੰਦਾ ਹੈ, ਬਹੁਤ ਕੁਝ ਮੈਡਮ ਨੇ ਕਿਹਾ। ਉਸੇ ਤਰ੍ਹਾਂ ਇਹ ਇੱਕ ਪ੍ਰੋਫੈਸ਼ਨ ਬਣਾ ਕੇ ਅਗਰ ਖੇਡਾਂ ਨੂੰ ਖੇਡਿਆ ਜਾਵੇ, ਜਿੱਥੇ ਖੇਡਾਂ ਜਿਹੜਾ ਹੈ ਮਨ ਦਾ ਚਾਅ ਪੂਰਾ ਕਰਨਗੀਆਂ, ਉੱਥੇ ਹੀ ਜਿਹੜਾ ਹੈ ਬਹੁਤ ਸਾਰਾ ਪੈਸਾ ਵੀ ਦੇਣਗੀਆਂ। ਸੋ ਖੇਡਾਂ ਪ੍ਰਤੀ ਰੁਚੀ ਜਿਹੜੀ ਹੈ ਉਹ ਰੱਖਣੀ ਹੈ, ਪੈਦਾ ਹੋਣੀ ਚਾਹੀਦੀ ਔਰ ਵੱਧ ਵੀ ਰਹੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਸਰਕਾਰਾਂ ਬਹੁਤ ਕੁਝ ਕਰ ਰਹੀਆਂ ਨੇ, ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ, ਜਿਹੜੇ ਸੋਚ ਨਹੀਂ ਰੱਖਦੇ ਉਹਨਾਂ ਨੂੰ ਸੋਚ ਬਦਲ ਕੇ ਖੇਡਾਂ ਪ੍ਰਤੀ ਵੀ ਉਨੀ ਰੁਚੀ ਦਿਖਾਉਣੀ ਚਾਹੀਦੀ ਹੈ ਮਾਂ-ਬਾਪ ਨੂੰ ਜਿੰਨੀ ਉਹ ਪੜ੍ਹਾਈ ਦੇ ਪ੍ਰਤੀ ਚਾਹੁੰਦੇ ਨੇ ਸਾਡੇ ਬੱਚਿਆਂ ਦੀ ਰੁਚੀ ਹੋਵੇ। ਮੈਡਮ ਸ਼ਰਨਦੀਪ ਕੌਰ ਢਿੱਲੋਂ ਤੇ ਅਮਨਦੀਪ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ, ਆਗਿਆ ਲੈਂਦੇ ਹਾਂ।
ਧੰਨਵਾਦ ਜੀ, ਧੰਨਵਾਦ,
ਇਸੇ ਤਰ੍ਹਾਂ ਅਗਲੇ ਹਫਤੇ ਨਵੇਂ ਇੱਕ ਵਿਸ਼ੇ ਦੇ ਨਾਲ ਫਿਰ ਇਸੇ ਚੈਨਲ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਆਗਿਆ, ਨਮਸਕਾਰ।
ਨਮਸਕਾਰ।